ਇਹਦੀ ਮੱਤ ਜੀ ਕਿਸੇ ਨਾਲ ਮਿਲਦੀ ਨਹੀਂ ਬਾਹਲੀ। ਇਹ ਤਾਂ ਆਪ ਮਤੀ ਰਹਿ ਕੇ ਖੁਸ਼ ਆ, ਇਹਨੂੰ ਐਂ ਲੱਗਦਾ ਵੀ ਸਾਰੇ ਕੰਮ ਮੈਨੂੰ ਹੀ ਆਉਂਦੇ, ਮੈਂ ਸੁਚੱਜੀ ਆ ਇਕੱਲੀ।
ਨੂੰਹ ਤਾਂ ਮੈਂ ਆਪਣੀ ਫੁੱਲਾਂ ਵਾਂਗੂ ਰੱਖੂੰਗੀ। ਤੁਸੀਂ ਸੁਭਾਅ ਦੀ ਗੱਲ ਕਰਦੇ ਆ, ਜੇ ਮਾੜਾ ਮੋਟਾ ਕੌੜਾ ਵੀ ਸੁਭਾਅ ਹੋਇਆ ਨਾ, ਮੈਂ ਆਪੇ ਹੀ ਮਿਸਰੀ ਵਰਗਾ ਮਿੱਠਾ ਬਣਾ ਲੈਣਾ।
ਆ ਕੇ ਤਾਂ ਪੁੱਛਿਆ ਵੀ ਨਹੀਂ ਪੁੱਤ, ਇੰਨੀ ਗਰਮੀ 'ਚ ਕੰਮ ਕਰੀ ਜਾਨੀ ਆ, ਕੁਛ ਚਾਹੀਦਾ ਤਾਂ ਨਹੀਂ? ਬਹਿ ਗਈ ਮੰਜੇ ਤੇ ਚੜ ਕੇ ਪਹਿਲੇ ਦਿਨ ਹੀ। ਪਹਿਲਾਂ ਵੀ ਤਾਂ ਕਰਦੀ ਸੀ।
ਕੀ ਕਰਦੀ ਆਂ ਜਸ਼ਨ?
ਕੁਛ ਨਹੀਂ ਜਸ, ਬਸ ਵਿਹਲੀ ਬੈਠੀ ਸੀ।
ਅੱਛਾ, ਮੈਂ ਪੁੱਛਦਾ ਸੀ, ਦਿਲ ਲੱਗ ਗਿਆ ਤੇਰਾ ਹੁਣ ਇੱਥੇ?
ਹਾਂਜੀ ਲੱਗ ਗਿਆ, ਬਸ ਹੌਲੀ ਹੌਲੀ ਆਦਤ ਵੀ ਪੈ ਜੂਗੀ।
ਚੱਲ ਕੋਈ ਨਹੀਂ, ਜੇ ਕਿਸੇ ਚੀਜ਼ ਦੀ ਲੋੜ ਹੁੰਦੀ ਆ ਨਾ ਤਾਂ ਸੰਗਿਆ ਨਾ ਕਰ, ਬੇਝਿਜਕ ਚਾਹੇ ਮੰਮੀ ਨੂੰ ਚਾਹੇ ਮੈਨੂੰ ਕਹਿ ਦਿਆ ਕਰ ਤੂੰ।
ਠੀਕ ਹੈ ਜੀ, ਕੋਈ ਗੱਲ ਨਹੀਂ। ਮੰਮੀ ਕਿੱਥੇ ਨੇ? ਮੇਰੇ ਕੋਲ ਬੈਠਦੇ ਹੀ ਨਹੀਂ ਹੈਗੇ।
ਉਹ ਅਸਲ 'ਚ ਮੰਮੀ ਨਾ ਹਲੇ ਥੋੜਾ ਜਿਹਾ ਸੰਗਦੀ ਆ ਤੇਥੋਂ। ਮੰਮੀ ਮੈਨੂੰ ਕਹਿੰਦੀ ਸੀਗੀ ਵੀ ਖਾਨੀ ਕੀ ਸੋਚੂਗੀ ਵੀ ਸਾਰਾ ਦਿਨ ਖਾਨੀ ਮੇਰੇ ਸਰਾਣੀ ਬੈਠੀ ਰਹਿੰਦੀ ਹੈਗੀ, ਤਾਂ ਕਰਕੇ ਮੰਮੀ ਘੱਟ ਬੈਠਦੇ ਆ ਤੇਰੇ ਕੋਲ।
ਲੈ, ਇਹ 'ਚ ਸੰਗਣ ਵਾਲੀ ਕੀ ਗੱਲ ਆ? ਮੇਰੇ ਕੋਲ ਆ ਕੇ ਬੈਠ ਜਾਣ, ਨਾਲੇ ਮੇਰਾ ਦਿਲ ਲੱਗ ਜੂਗਾ, ਨਾਲੇ ਗੱਲਾਂ ਕਰ ਲਿਆ ਕਰਾਂਗੇ।
ਚੱਲ ਕੋਈ ਨਹੀਂ, ਮੈਂ ਮੰਮੀ ਨੂੰ ਕਹਿ ਕੇ ਜਾਣਾ ਵੀ ਜਸ਼ਨ ਦੇ ਕੋਲ ਬੈਠ ਜਾ ਕਰ, ਠੀਕ ਹੈ?
ਠੀਕ ਹੈ, ਇਕੱਲੀ ਬੈਠੀ ਸਾਰਾ ਦਿਨ ਬੋਰ ਹੋ ਜਾਂਦੀ ਆ।
ਨਹੀਂ, ਤੂੰ ਮੰਮੀ ਕੋਲ ਜਾ ਕੇ ਬੈਠ ਜਾ ਕਰ।
ਮੈਨੂੰ ਅਜੀਬ ਜਿਹਾ ਲੱਗਦਾ ਬਾਹਰ ਜਾਣਾ।
ਚੱਲ ਕੋਈ ਨਹੀਂ, ਕੁਛ ਲੈ ਕੇ ਤਾਂ ਨਹੀਂ ਆਉਣਾ?
ਨਹੀਂ ਨਹੀਂ, ਕੁਛ ਨਹੀਂ ਲੈ ਕੇ ਆਉਣਾ।
ਚੱਲ ਜੇ ਕੁਛ ਮੰਗਾਉਣਾ ਹੋਇਆ ਨਾ ਮੈਨੂੰ ਫੋਨ ਕਰਦੀ, ਸੰਗਣ ਦੀ ਲੋੜ ਨਹੀਂ, ਠੀਕ ਆ?
ਠੀਕ ਹੈ, ਕੋਈ ਗੱਲ ਨਹੀਂ।
ਕਿੱਥੇ ਹੋਈ ਸੰਗੀ ਜਾਵੇਂ ਤੂੰ।
ਸੰਗ ਲੱਗਦੀ ਆ, ਪਤਾ ਨਹੀਂ ਕੀ ਸੋਚਦੇ ਹੋਣਗੇ ਮੇਰੇ ਬਾਰੇ। ਹੇ ਰੱਬਾ, ਮੇਰੀ ਸੱਸ ਦਾ ਸੁਭਾਅ ਨਾ ਜਮਾਂ ਮੇਰੀ ਮਾਂ ਵਰਗਾ ਹੋਵੇ ਤੇ ਮੈਂ ਇਹਨੂੰ ਜਮਾਂ ਮਾਵਾਂ ਵਾਂਗੂ ਰੱਖਾਂ ਤੇ ਇਹ ਮੈਨੂੰ ਧੀਆਂ ਵਾਂਗੂ।
ਦੇਖਿਓ ਜੀ, ਨਜ਼ਰ ਨਾ ਲੱਗ ਜਾਏ ਕਿਤੇ ਜਸ਼ਨ ਨੂੰ, ਬਾਹਲੀ ਪਿਆਰੀ ਲੱਗਦੀ ਮੈਨੂੰ ਤਾਂ। ਸਾਰੇ ਪਿੰਡ 'ਚ ਐਦਾਂ ਦੀ ਨੂੰਹ ਨਹੀਂ ਹੋਣੀ ਜਿੱਦਾਂ ਦੀ ਆਪਣੀ ਬਹੂ ਆਈ ਹੈ।
ਓਏ ਆਪਣੇ ਨੂੰਹ ਪੁੱਤ ਦੀ ਜੋੜੀ ਤਾਂ ਬਾਹਲੀ ਸੋਹਣੀ ਲੱਗਦੀ ਐ। ਤੇ ਮੈਂ ਤੈਨੂੰ ਹੋਰ ਵੀ ਦੱਸਦਾ, ਨੂੰਹ ਆਪਣੀ ਬੋਲਣ ਗਤੀ ਦੀ ਵੀ ਕਿੰਨੀ ਚੰਗੀ ਐ।
ਬੋਲਬਾਣੀ ਤਾਂ ਠੀਕ ਹੈ, ਪਰ ਮੈਨੂੰ ਇੱਕ ਐਂ ਡਰ ਜਿਹਾ ਲੱਗਦਾ ਵੀ ਲੋਕਾਂ ਦੀਆਂ ਬਹੂਆਂ ਵਾਂਗੂ ਨਾ ਉਹੀ ਗੱਲ ਖੁੰਡ ਜਿਹੀ ਨਾ ਹੋਵੇ, ਜਿੱਦਾਂ ਮਤਲਬ ਕਿ ਖਿਜੂ ਖਿਜੂ ਜੇ ਕਰਨ ਵਾਲੀ, ਉਹੀ ਮੈਨੂੰ ਡਰ ਜਿਹਾ ਲੱਗੀ ਜਾਂਦਾ, ਮੱਥੇ ਵੱਟ ਨਾ ਪਾਵੇ ਕਿਸੇ ਨੂੰ।
ਦੇਖ ਕੁਲਦੀਪ, ਇਹਨੂੰ ਕਿੰਨੇ ਦਿਨ ਹੋ ਗਏ ਆਈ ਨੂੰ, ਮੈਂ ਤਾਂ ਕੋਈ ਉਹਦਾ ਇਹੋ ਜਿਹਾ ਸੁਭਾਅ ਦੇਖਿਆ ਨਹੀਂ, ਇਹੋ ਜਿਹੀ ਬੋਲਣ ਗਤੀ ਨਹੀਂ। ਬੱਚੇ ਦਾ ਬੋਲਣ ਗਤੀ ਤੋਂ ਹੀ ਪਤਾ ਲੱਗ ਜਾਂਦਾ ਵੀ ਇਹ ਰੁੱਖੀ ਹੈ ਜਾਂ ਕਿਵੇਂ। ਮੈਨੂੰ ਤਾਂ ਨਹੀਂ ਬਈ ਲੱਗਦੀ, ਵਧੀਆ ਬੋਲਦੀ ਹੈ, ਵਧੀਆ ਸਿਆਣੀ ਹੈ ਜਵਾਕੜੀ।
ਇਹ ਤਾਂ ਹੈ, ਪਰ ਦੇਖੀ ਆਪਣੇ ਆ ਜਿਹੜੀ ਗੁਆਂਢੀਆਂ ਦੀ ਨੂੰਹ ਆ, ਕਿੱਦਾਂ ਆਪਣੀ ਸੱਸ ਨੂੰ ਆਊ ਕਰਕੇ ਪੈਂਦੀ ਆ। ਮੈਨੂੰ ਬਸ ਇਹੀ ਆ ਵੀ ਐ ਨਾ ਬੋਲੇ, ਹੋਰ ਭਾਵੇਂ ਨਾ ਜੋ ਮਰਜ਼ੀ ਮੈਨੂੰ ਕਹੀ ਜਾਵੇ, ਮੰਮੀ ਆ ਲਿਆ ਦੇ, ਮੰਮੀ ਆ ਬਣਾ ਦੇ, ਮੈਂ ਸਭ ਕੁਝ ਹਾਜ਼ਰ ਕਰੂੰਗੀ ਉਹਦੇ ਮੂਹਰੇ।
ਓਏ ਪਰਮਾਤਮਾ ਇਹੋ ਜਿਹੀ ਗੱਲ ਕਰੇ ਹੀ ਕਿਉਂ। ਨਾਲੇ ਕੁਲਦੀਪ ਤੈਨੂੰ ਮੈਂ ਹੋਰ ਦੱਸਦਾ, ਜਦੋਂ ਆਪਾਂ ਆਪ ਸਿਆਣੇ ਆ ਨਾ ਤਾਂ ਬੱਚੇ ਫਿਰ ਮੂਹਰੋਂ ਆਪ ਹੀ ਸਿਆਣੇ ਹੋ ਜਾਂਦੇ ਆ।
ਮੇਰਾ ਸੁਭਾਅ ਤਾਂ ਤੁਹਾਨੂੰ ਪਤਾ ਹੀ ਆ ਕਿੰਨਾ ਠੰਡਾ ਤੇ ਮਿੱਠਾ ਆ। ਮੈਂ ਤਾਂ ਕਦੀ ਇਹ ਗਏ ਨੂੰ ਮੱਥੇ ਵੱਟ ਪਾਇਆ ਹੀ ਨਹੀਂ। ਜਿੱਦਾਂ ਦੀ ਕੋਕੋ ਉੱਦਾਂ ਦੇ ਬੱਚੇ ਨਾ, ਜਿੱਦਾਂ ਦੀ ਸੱਸ ਨੂੰਹ ਵੀ ਤਾਂ ਉੱਦਾਂ ਦੀ ਹੋਣੀ ਆ।
ਓਏ ਤੂੰ ਤਾਂ ਹਰ ਟਾਈਮ ਮਿਸਰੀ ਘੋਲੀ ਰੱਖਦੀ ਹੈ ਜ਼ਬਾਨ ਤੇ, ਤੇਰਾ ਤਾਂ ਕਹਿਣਾ ਹੀ ਕੀ ਹੈ। ਹੁਣ ਇਹੀ ਤੈਨੂੰ ਮੈਂ ਕਹਿਣਾ ਵੀ ਉਹ ਨੂੰਹ ਦਾ ਵੀ ਆਪਣੀ ਦਾ ਸੁਭਾਅ ਆਪਦੇ ਵਰਗਾ ਹੀ ਬਣਾ ਲੈ।
ਨੂੰਹ ਤਾਂ ਮੈਂ ਆਪਣੀ ਫੁੱਲਾਂ ਵਾਂਗੂ ਰੱਖੂੰਗੀ। ਤੁਸੀਂ ਸੁਭਾਅ ਦੀ ਗੱਲ ਕਰਦੇ ਆ, ਜੇ ਮਾੜਾ ਮੋਟਾ ਕੌੜਾ ਵੀ ਸੁਭਾਅ ਹੋਇਆ ਨਾ, ਮੈਂ ਆਪੇ ਹੀ ਮਿਸਰੀ ਵਰਗਾ ਮਿੱਠਾ ਬਣਾ ਲੈਣਾ। ਜੇ ਨਾ ਬਣਾਇਆ ਨਾ, ਮੇਰਾ ਨਾਂ ਵੀ ਕੁਲਦੀਪ ਕੌਰ ਨਹੀਂ। ਤੁਸੀਂ ਬਸ ਦੇਖੀ ਜਾਇਓ, ਲੋਕ ਤਾਂ ਸਿਫਤਾਂ ਕਰਨਗੇ ਵੀ ਕੁਲਦੀਪ ਕੌਰ ਦੀ ਨੂੰਹ ਐਨੇ ਠੰਡੇ ਮਿੱਠੇ ਸੁਭਾਅ ਦੀ।
ਬਸ ਕੁਲਦੀਪ, ਆਹੀ ਉਮੀਦ ਸੀ ਮੈਨੂੰ ਤੇਰੇ ਤੋਂ, ਬਸ ਐਂ ਹੀ ਰੱਖੀ, ਨਹੀਂ ਤਾਂ ਅੱਜ ਕੱਲ੍ਹ ਦੇ ਬੱਚੇ ਨਾ, ਜਿਹੜੀ ਆ ਨਵੀਂ ਪੀੜ੍ਹੀ ਹੈ, ਇਹ ਥੋੜ੍ਹਾ ਜਿਹਾ ਘੱਟ ਹੀ ਝੱਲਦੇ ਹੁੰਦੇ ਗੱਲਾਂ ਬਾਤਾਂ ਜਿਹੀਆਂ।
ਤੁਸੀਂ ਫਿਕਰ ਨਾ ਕਰੋ, ਜਿਵੇਂ 25-30 ਸਾਲ ਦਾ ਮੈਂ ਇਹ ਘਰ ਨੂੰ ਬੰਨ੍ਹ ਕੇ ਰੱਖਿਆ ਨਾ, ਮੇਰੀ ਨੂੰਹ ਵੀ ਐਂ ਹੀ ਘਰ ਨੂੰ ਬੰਨ੍ਹ ਕੇ ਰੱਖੂੰਗੀ। ਬਸ ਚਿੜਚਿੜੀ ਨਾ ਹੋਵੇ, ਹੋਰ ਗੱਲਾਂ ਨਹੀਂ ਗੱਲਾਂ।
ਉਹ ਤੂੰ ਕਿਉਂ ਸੋਚ ਕਰਦੀ ਐ? ਮੈਂ ਤੈਨੂੰ ਉਹੀ ਕਹਿਣਾ, ਇਹ ਤੇਰੇ 'ਤੇ ਵੀ ਡਿਪੈਂਡ ਕਰਦਾ। ਤੂੰ ਐਵੇਂ ਨਾ ਮਾੜੀ ਮਾੜੀ ਗੱਲ 'ਤੇ ਬੱਚੇ ਨੂੰ ਉਹ ਕਰੀ ਜਾਵੇ ਨਾ, ਕਈ ਵਾਰੀ ਆਪਾਂ ਕਹਿੰਦੇ ਚੰਗੇ ਨੂੰ ਹੁੰਦੇ ਹਾਂ ਅਤੇ ਕਈ ਵਾਰੀ ਬੱਚਾ ਹੋਰ ਸੋਚ ਲੈਂਦਾ।
ਨਹੀਂ ਕਹਿੰਦੀ, ਤੁਸੀਂ ਤਾਂ ਮੇਰੇ ਮਗਰ ਹੱਥ ਧੋ ਕੇ ਪੈ ਜਾਂਦੇ ਆ। ਨਾ ਜੱਸ ਕਿੱਥੇ ਆ?
ਉਹ ਜੱਸ ਤਾਂ ਕਿਤੇ ਇੱਥੇ ਹੀ ਹੋਣਾ ਹੈਗਾ।
ਉਹਦੇ ਹੀ ਤਾਂ ਨਹੀਂ ਸਰਾਣੇ ਬੈਠਾ?
ਫਿਰ ਬੈਠ ਜਾਣਾ, ਆਪਾਂ ਨੂੰ ਕੀ ਦੁੱਖ ਹੈ ਬਈ।
ਚੱਲ ਹੁਣ ਤਾਂ ਤੁਸੀਂ ਵੀ ਮੇਰੇ ਸਰਾਣੇ ਬੈਠੇ ਆ।
ਤੇ ਫਿਰ ਜਾਂ ਉਦੋਂ ਕਿਹੜਾ ਬਹਿੰਦੇ ਨਹੀਂ ਸੀ।
ਹਾਂਜੀ ਮੰਮੀ, ਸਾਰੇ ਠੀਕ ਨੇ ਇੱਥੇ, ਤੁਸੀਂ ਦੱਸੋ? ਹਾਂਜੀ ਹਾਂਜੀ। ਹਾਂ ਮੰਮੀ, ਮੈਂ ਤੁਹਾਨੂੰ ਰੁਕ ਕੇ ਕਰਦੀ ਹਾਂ ਫੋਨ।
ਕਰ ਲਾ ਪੁੱਤ ਆਪਣੀ ਮਾਂ ਨਾਲ ਗੱਲ, ਫੇਰ ਕੀ ਆ?
ਨਹੀਂ, ਕੋਈ ਗੱਲ ਨਹੀਂ, ਫੇਰ ਕਰ ਲੂੰਗੀ ਜੀ।
ਨਾ ਤੂੰ ਐ ਵੀ ਨਹੀਂ ਕਿਹਾ ਵੀ ਲੈ ਫੜ, ਮੇਰੀ ਸੱਸ ਕੋਲ ਆਈ ਆ, ਉਹਦੇ ਨਾਲ ਗੱਲ ਕਰ ਲੈ। ਹੈਂ, ਫੋਨੇ ਕੱਟਤਾ। ਚੱਲ ਜੇ ਮੇਰੇ ਨਾਲ ਗੱਲ ਕਰਵਾਉਂਦੀ, ਮੈਂ ਵੀ ਤੇਰੀ ਮਾਂ ਦੀ ਬਾਈ ਧਾਈ ਹਾਲ ਚਾਲ ਪੁੱਛ ਲੈਂਦੀ। ਹੈਂ
ਉਹ ਮੈਨੂੰ ਲੱਗੇ ਮੰਮੀ ਜੀ ਤੁਸੀਂ ਕੋਈ ਗੱਲ ਕਰਨ ਆਏ ਹੋ।
ਪੁੱਤ, ਗੱਲ ਜੇ ਮੈਂ ਤੇਰੇ ਨਾਲ ਤਾਂ ਕਰਨੀ ਕਰਨੀ ਆ, ਜੇ ਮੈਂ ਤੇਰੀ ਮਾਂ ਨਾਲ ਕਰ ਲੈਂਦੀ ਫੇਰ ਕੀ ਘਸ ਜਾਂਦਾ ਉਹਦਾ ਜਾਂ ਮੇਰਾ? ਚੱਲ ਕੋਈ ਗੱਲ ਨਹੀਂ, ਮੈਂ ਤਾਂ ਤੈਨੂੰ ਐ ਕਹਿਣ ਆਈ ਸੀ ਜਸ਼ਨ ਵੀ ਸਵਾ ਮਹੀਨਾ ਹੋ ਗਿਆ ਤੇਰੇ ਵਿਆਹ ਨੂੰ ਪੁੱਤ, ਹੁਣ ਮੈਨੂੰ ਦਵਾ ਛੁੱਟੀਆਂ, ਰਸੋਈ 'ਚ ਮਿੱਠਾ ਬਣਾ ਕੇ ਖਵਾ ਦੇ।
ਹਾਂਜੀ ਮੰਮੀ ਜੀ, ਕੋਈ ਨਹੀਂ, ਬਣਾ ਲੈਂਦੀ ਹਾਂ।
ਹੋਰ ਜਾਂ ਕੜਾਹ ਪ੍ਰਸ਼ਾਦ ਬਣਾ ਲੈ ਪੁੱਤ, ਜਾਂ ਮਾਲਪੂੜੇ ਤਾਂ ਖੀਰ ਬਣਾ ਲੈ, ਜੋ ਤੇਰਾ ਦਿਲ ਕਰਦਾ ਨਾ ਉਹ ਬਣਾ ਲੈ।
ਮੰਮੀ ਜੀ, ਇੰਨੀ ਗਰਮੀ 'ਚ ਖੀਰ ਪੂੜੇ?
ਚੱਲ ਕੋਈ ਨਹੀਂ ਪੁੱਤ, ਫੇਰ ਕੱਲੀ ਹੋਈ ਖੀਰ ਬਣਾ ਲੈ। ਹੈਂ, ਹੁਣ ਦੇਖ ਰਸੋਈ 'ਚ ਤਾਂ ਤੈਨੂੰ ਵੜਨਾ ਹੀ ਪੈਣਾ, ਹੁਣ ਮੈਂ ਕਿੰਨਾ ਕੁ ਟਾਈਮ ਕੰਮ ਕਰੀ ਜਾਣਾ ਹੈਂ? ਨਾਲੇ ਦੇਖੀਏ ਤਾਂ ਸਹੀ ਵੀ ਤੇਰੀ ਮਾਂ ਨੇ ਤੈਨੂੰ ਕੀ ਕੀ ਸਿਖਾ ਕੇ ਭੇਜਿਆ। ਰਸੋਈ ਦਾ ਕੰਮ ਮੇਰੀ ਨੂੰਹ ਨੂੰ ਆਉਂਦਾ ਵੀ ਆ ਕਿ ਕੱਲਾ ਪੜ੍ਹਾਈ ਲਿਖਾਈ ਤੇ ਜ਼ੋਰ ਦੇ ਰੱਖਿਆ ਸੀ?
ਨਹੀਂ ਮੰਮੀ ਜੀ, ਇਹੋ ਜਿਹੀ ਕੋਈ ਗੱਲ ਨਹੀਂ, ਕੰਮ ਤਾਂ ਮੈਨੂੰ ਸਾਰੇ ਸਿਖਾ ਕੇ ਭੇਜਿਆ ਮੇਰੀ ਮੰਮੀ ਨੇ।
ਚੱਲ ਪੁੱਤ ਦੇਖ ਲੈਨੇ ਆ, ਤੂੰ ਸਮਝ ਲੈ ਵੇ ਅੱਜ ਤਾਂ ਤੇਰਾ ਪਹਿਲਾ ਟੈਸਟ ਵਾ, ਮਿੱਠੇ ਤੋਂ ਸ਼ੁਰੂ ਹੋਣਾ ਤੇ ਕੌੜੇ ਤੱਕ ਐਂਡ ਹੋਣਾ।
ਦਾਲ ਸਬਜ਼ੀ ਵੀ ਬਣਾਉਣੀ ਆ ਫਿਰ ਰਾਤ ਨੂੰ, ਸ਼ਾਮ ਦੀ ਰੋਟੀ।
ਮੰਮੀ ਜੀ, ਮਿੱਠਾ ਤੇ ਕੌੜਾ ਮੈਂ ਬੜੀ ਚੰਗੀ ਤਰ੍ਹਾਂ ਬਣਾ ਲੈਂਦੀ ਹਾਂ।
ਬਹੁਤ ਵਧੀਆ ਗੱਲ ਆ। ਬਸ ਚਾਹੇ ਮਿੱਠਾ ਬਣਾਈ ਚਾਹੇ ਕੌੜਾ, ਓਵਰ ਨਾ ਹੋਵੇ, ਲਿਮਟ ਵਿੱਚ ਰਹੇ ਨਾ ਤਾਂ ਠੀਕ ਰਹਿੰਦਾ, ਨੁਕਸਾਨ ਨਹੀਂ ਹੁੰਦਾ। ਹੈ ਬਣਾ ਲਾ ਮੇਰੀ ਧੀ, ਚੰਗਾ।
ਠੀਕ ਹੈ ਮੰਮੀ ਜੀ। ਕਿਵੇਂ ਹੁਕਮ ਮਾਰ ਕੇ ਗਈ ਆ, ਮਿਹਣੇ ਦੇਖ ਗੱਲ ਗੱਲ 'ਚ। ਤੂੰ ਪਿਆਰ ਨਾਲ ਕਹਿ ਜਾ ਦੱਸ ਵੇ ਪੁੱਤ ਰਸੋਈ ਚੱਲ, ਮੈਂ ਤੇਰੀ ਹੈਲਪ ਕਰ ਦਿੰਦੀ ਹਾਂ।
ਲੈ ਵੀ ਕੁਲਦੀਪ ਕੋਰੇ, ਰਸੋਈ ਤਾਂ ਤੂੰ ਸਮਾਤੀ ਨੂੰਹ ਨੂੰ, ਹੁਣ ਤੂੰ ਕਰ ਮੌਜਾਂ। ਉਦੋਂ ਕਹਿੰਦੀ ਸੀ ਨਾ ਬਾਹਲਾ ਕੰਮ ਹੈ, ਹੁਣ ਦੇਖ ਲੈ ਨਜ਼ਾਰੇ।
ਨਾ 25-30 ਸਾਲ ਹੋ ਗਏ ਮੈਂ ਹੀ ਰਸੋਈ ਸਾਂਭ ਰੱਖੀ ਸੀ। ਜੇ ਅੱਜ ਮੇਰੀ ਨੂੰਹ ਨੇ ਆ ਕੇ ਮੈਨੂੰ ਛੁੱਟੀਆਂ ਦੇ ਦਿੱਤੀਆਂ ਤਾਂ ਤੁਸੀਂ ਕਿਉਂ ਮੱਚੇ ਪਏ ਹੋ?
ਉਹ ਮੈਂ ਮੱਚਦਾ ਨਹੀਂ, ਮੈਂ ਤਾਂ ਕਹਿਣਾ ਲੈ ਨਜ਼ਾਰੇ, ਮੈਂ ਤਾਂ ਤੈਨੂੰ ਐਂ ਕਹੀ ਜਾਂਦਾ, ਤੂੰ ਕਹੀ ਜਾਂਦਾ ਮੱਚੇ ਪਿਆ।
ਹੈਂ,
ਦੇਖ ਲੈ ਤੇਰੀ ਮਾਂ।
ਮੈਨੂੰ ਤਾਂ ਛੁੱਟੀਆਂ, ਨੂੰਹ ਮੇਰੀ ਅੱਜ ਬਣਾਊਗੀ ਖੀਰ ਤੇ ਤਿੰਨੇ ਜਾਣੇ ਆਪਾਂ ਜਾਵਾਂ ਖਾਵਾਂਗੇ।
ਉਹ ਮਾਂ, ਮੱਚਣਾ ਕਿਹਨੇ ਹੈਗਾ, ਤੂੰ ਤਾਂ ਉਹੀ ਪੁੱਠੀ ਲੈ ਜਾਂਦੀ ਹੈ ਗੱਲ।
ਤੇਰਾ ਪਿਓ ਮੱਚ ਜਾਂਦਾ ਵੇ, ਤੈਨੂੰ ਨਹੀਂ ਪਤਾ ਅੰਦਰੋਂ ਅੰਦਰੀ ਮੇਰੇ ਨਾਲ ਕਿੰਨਾ ਲੱਗਦਾ।
ਲੈ ਓਏ, ਉਹ ਚੱਲ ਕੋਈ ਨੀ, ਉਹ ਹੀ ਨਾ ਕਰੀ ਜਾਇਆ ਕਰ, ਤੂੰ ਵੀ ਵੱਢਵੀਂ ਹੈਗੀ ਆ।
ਲੈ ਜਸ਼ਨ ਵੀ ਆ ਗਈ।
ਆ ਲਓ ਮੰਮੀ ਜੀ,
ਲੈ
ਲਿਆਓ ਪੁੱਤ।
ਸ਼ਕਲ ਤੋਂ ਤਾਂ ਖੀਰ ਸਵਾਦ ਲੱਗਦੀ ਹੈ, ਬਾਕੀ ਹੁਣ ਜਦੋਂ ਖਾਵਾਂਗੇ ਢਿੱਡ 'ਚ ਜਾਊਂਗੀ ਉਦੋਂ ਪਤਾ ਲੱਗੂਗਾ।
ਖਾ ਕੇ ਦੇਖੋ ਮੰਮੀ ਜੀ ਤੇ ਦੱਸੋ ਕਿਵੇਂ ਦੀ ਬਣੀ ਹੈ ਖੀਰ।
ਮੈਨੂੰ ਤਾਂ ਸਵਾਦ ਲੱਗੀ ਖੀਰ।
ਬਈ ਕਿਆ ਬਾਤ ਹੈ, ਕਿਉਂ ਹੈ ਨਾ ਸਵਾਦ?
ਜਸ਼ਨ ਰਾਜੀ ਰਹਿ ਪੁੱਤ, ਖੀਰ ਤਾਂ ਬਾਹਲੀ ਸਵਾਦ ਵਾ, ਨਾ ਮਿੱਠਾ ਵੱਧ ਨਾ ਘੱਟ। ਸੁੱਖ ਨਾਲ ਰਸੋਈ ਦਾ ਤਾਂ ਤੂੰ ਸਾਨੂੰ ਸਾਰਾ ਕੰਮ ਆਉਂਦਾ, ਮੈਨੂੰ ਲੱਗਦਾ ਮਾਂ ਨੇ ਸਿਖਾ ਕੇ ਭੇਜੀ ਆ। ਪਰ ਪੁੱਤ ਇੱਕ ਗੱਲ ਕਹਾਂ,
ਹਾਂਜੀ।
ਤੁਹਾਡੇ ਕੰਨੀਓ ਖੀਰ 'ਚ ਕਸਟਰਡ ਪਾਉਂਦੇ ਨਹੀਂ ਹੋਣੇ, ਸਾਡੇ ਇੱਥੇ ਪਾਉਂਦੇ ਆ। ਜੇ ਤੂੰ ਜਮਾਂ ਖੀਰ 'ਚ ਹਨਾ ਕਸਟਰਡ ਪਾ ਲੈਂਦੀ ਫਿਰ ਹੋਰ ਵੀ ਸਵਾਦ ਲੱਗਦੀ। ਗੁੱਸਾ ਨਾ ਕਰੀ, ਖੀਰ ਵੈਸੇ ਵਾਲੀ ਸਵਾਦ ਬਣੀ ਆ, ਕਸਟਰਡ ਦੀ ਤਾਂ ਗੱਲ ਹੀ ਕੁਛ ਹੋਰ ਆ।
ਕੋਈ ਗੱਲ ਨਹੀਂ ਮੰਮੀ ਜੀ, ਅੱਗੇ ਤੋਂ ਧਿਆਨ ਰੱਖੂੰਗੀ।
ਰਾਜੀ ਰਹਿ।
ਉਹ ਤਾਂ ਬਹੁਤ ਸਵਾਦ ਬਣਾਈ ਹੈ ਖੀਰ। ਕਿਉਂ ਮੁੰਡਿਆ?
ਸਵਾਦ ਹੈ, ਮੈਨੂੰ ਤਾਂ ਪਹਿਲਾਂ ਚਮਚੀ ਪਾਉਣ ਸਾਰ ਪਤਾ ਲੱਗ ਗਿਆ ਵੀ ਖੀਰ ਬਹੁਤ ਸਵਾਦ ਹੈਗੀ।
ਹੋਰ
ਪੁੱਤ ਸਾਗ ਤੇ ਮੱਕੀ ਦੀ ਰੋਟੀ ਵੀ ਬਣਾ ਲੈਂਦੀ ਆ?
ਹਾਂਜੀ ਮੰਮੀ ਜੀ।
ਅੱਛਾ ਚੱਲ ਭਾਈ, ਆਹੀ ਕਮੀ ਸੀ ਉਹ ਵੀ ਪੂਰੀ ਹੋ ਗਈ।
ਹੁਣ ਤੈਨੂੰ ਮੌਜ ਬਣ ਗਈ ਨਾ, ਤਾਂ ਕਰਕੇ ਹੁਣ ਤੈਨੂੰ ਨਹੀਂ ਬਣਾਉਣੀ ਪਿਆ ਕਰਨੀ।
ਤੂੰ ਕਿਉਂ ਨਹੀਂ ਲਈ ਜਸ਼ਨ ਆਪਦੀ ਖੀਰ ਪਾ ਕੇ?
ਨਹੀਂ ਜਸ, ਤੁਸੀਂ ਖਾਓ, ਮੈਂ ਫੇਰ ਖਾ ਲੂੰਗੀ।
ਤੂੰ ਵੀ ਪਾ ਲਿਆ, ਫੇਰ ਕਿਉਂ ਖਾ ਲੇਂਗੀ?
ਪੁੱਤ ਗੱਲ ਸੁਣ, ਹੁਣ ਤੂੰ ਇਸ ਘਰ 'ਚ ਹੈ ਨਾ, ਬਰਾਬਰ ਖਾਇਆ ਪੀਆ ਕਰ, ਕੋਈ ਨਹੀਂ ਇੱਥੇ ਸਾਡੀ ਧੀ ਆ ਤੂੰ ਵੀ।
ਨਾਲੇ ਇਹ ਨਹੀਂ ਵੀ ਪਹਿਲਾਂ ਸੱਸ ਸਹੁਰੇ ਨੂੰ ਦੇਣੀ ਆ ਜਾਂ ਘਰ ਵਾਲੇ ਨੂੰ ਖਾਣੀ ਆ, ਮੈਂ ਬਾਅਦ ਵਿੱਚ ਖਾਣੀ ਆ। ਚੁੱਪ ਕਰਕੇ ਮੇਰੇ ਵਾਂਗੂ ਰੋਟੀ ਬਣਾਉਂਦੀ ਬਣਾਉਂਦੀ ਖਾ ਲਿਆ ਕਰ।
ਇੱਥੇ
ਜਦੋਂ ਨਾਲ ਬਹਿ ਗਈ ਫੇਰ ਮੇਰੇ ਵਾਂਗੂ ਫੇਰ ਕਹਿਤਾ ਰੋਟੀ ਥੋੜੀ ਖਾਧੀ। ਮੈਂ ਹੀ ਕਰਦੀ ਹੁੰਦੀ ਸੀ, ਮੈਂ ਰਸੋਈ 'ਚ ਬਣਾਉਂਦੀ ਬਣਾਉਂਦੀ ਰੋਟੀ ਖਾ ਲੈਂਦੀ ਸੀ। ਜਦ ਮੈਂ ਇਹਨਾਂ ਦੇ ਨਾਲ ਰੋਟੀ ਖਾਂਦੀ ਸੀ, ਇਹ ਮੈਨੂੰ ਕਹਿੰਦੇ ਸੀ ਕੁਲਦੀਪ ਕੌਰੇ ਰੋਟੀ ਥੋੜੀ ਖਾਧੀ ਆ। ਕਿਹਾ ਹਾਂਜੀ ਮੈਂ ਥੋੜੀ ਖਾਂਦੀ ਆ।
ਆ ਦੇਖ ਲੈ ਮੁੰਡਿਆ, ਆ ਤੇਰੀ ਮਾਂ ਨੇ ਅੱਜ ਸੱਚ ਬੋਲਤਾ ਨਾ, ਐ ਚੋਰੀਓ ਚੋਰੀਓ ਖਾਂਦੀ ਸੀ ਇਹ।
ਜਾ ਜਸ਼ਨ, ਤੂੰ ਵੀ ਪਾ ਲਿਆ ਆਪਦੀ ਖੀਰ।
ਠੀਕ ਹੈ ਜੀ। ਇੱਕ ਤਾਂ ਇਹਨਾਂ ਨੂੰ ਖੀਰ ਬਣਾ ਕੇ ਦੋ, ਉੱਤੋਂ ਇਹਦੇ ਨਖਰੇ। ਅੱਗੇ ਜੀ ਮੈਂ ਤੇ ਰੋਟੀ ਖਾ ਲੈਂਦੀ ਸੀ, ਨੁਕਸ ਕੱਢਣ ਨੂੰ ਦੱਸ ਕੀ ਹੈ? ਤੈਨੂੰ ਬਣਾ ਕੇ ਦਿੱਤੀ, ਤੂੰ ਖਾ ਲਾ। ਸ਼ਗਨ ਵੀ ਨਹੀਂ ਸਰਿਆ ਹੈਗਾ ਮਾੜੀ ਨੀਤ ਵਾਲਿਆਂ ਤੋਂ। ਨਗੋਚਾਂ ਕੱਢਣ ਅੱਗੇ ਕਸਟਰਡ ਪਾ ਲੈ, ਕਸਟਰਡ ਦੱਸ ਇੱਥੇ ਫੜਾ ਕੇ ਗਈ ਸੀ ਮੈਨੂੰ, ਆ ਕੇ ਤਾਂ ਪੁੱਛਿਆ ਵੀ ਨਹੀਂ ਪੁੱਤ ਇੰਨੀ ਗਰਮੀ 'ਚ ਕੰਮ ਕਰੀ ਜਾਂਦੀ ਆ, ਕੁਛ ਚਾਹੀਦਾ ਤਾਂ ਨਹੀਂ? ਬਹਿ ਗਈ ਮੰਜੇ ਤੇ ਚੜ੍ਹ ਕੇ ਪਹਿਲੇ ਦਿਨ ਹੀ। ਪਹਿਲਾਂ ਵੀ ਤਾਂ ਕਰਦੀ ਸੀ, ਅੱਜ ਪਤਾ ਨਹੀਂ ਕੀ ਹੋ ਗਿਆ, ਪਤਾ ਨਹੀਂ ਕੀ ਨੂੰਹਾਂ ਦਾ ਹੀ ਸ਼ਰੀਕਾ ਹੋ ਜਾਂਦਾ।
ਲੈ ਤਾਈ ਕਾ ਗੇਟ ਤਾਂ ਹਜੇ ਤੱਕ ਖੁੱਲ੍ਹਾ ਹੀ ਪਿਆ। ਚੱਲ ਪਹਿਲਾਂ ਤਾਂ ਇਹਨਾਂ ਦੇ ਘਰੇ ਜਾ ਕੇ ਸੂਹ ਸੱਪਾ ਲੈ ਕੇ ਆਉਂਦੀ ਆ ਕੋਈ। ਨਾ ਜਦੋਂ ਅਸੀਂ ਵਿਆਹੀਆਂ ਆਈਆਂ ਸੀ ਉਦੋਂ ਸਾਨੂੰ ਤਾਂ ਆਪ ਲੋਕਾਂ ਨੇ ਬਥੇਰੀਆਂ ਲਾਈਆਂ ਭਜਾਈਆਂ ਸੀ। ਮੈਂ ਵੀ ਤਾਂ ਦੇਖਾਂ ਇਹਨਾਂ ਦੀ ਨੂੰਹ ਨੂੰ ਲਾ ਕੇ ਕੋਈ ਚੁਗਲੀ ਚੱਪਾ, ਕੰਮ ਕਰਦੀ ਹੈ ਕਿ ਨਹੀਂ ਕਰਦੀ। ਨਾਲੇ ਕੱਲ੍ਹ ਤਾਈ ਗੱਲਾਂ ਕਰਦੀ ਸੀ, ਆਖੇ ਚੁੱਲ੍ਹੇ ਚੌਂਕੇ ਚੜਾਉਣੀ ਆ, ਕੀ ਪਤਾ ਅੱਜ ਚਾੜਤੀ ਹੋਵੇ ਚੌਂਕੇ, ਕੁਛ ਤਾਂ ਬਣਾਇਆ ਹੋਊ। ਨਾਲੇ ਚਮਚਾ ਲਾ ਆਉਂਗੀ ਕਾਸੇ ਦਾ, ਖਾ ਲੂੰਗੀ ਕੁਛ ਤੇ ਨਾਲੇ ਇਹਨਾਂ ਦੇ ਘਰੇ ਅੱਗ ਲਾ ਦੂੰਗੀ। ਹੋਰ ਆਪਣੇ ਕੋਲੇ ਕੰਮ ਕੀ ਆ। ਤਾਈ, ਤਾਈ, ਲੈ ਆਵਾਜ਼ ਹੀ ਨਹੀਂ ਸੁਣਦਾ ਕੋਈ। ਤਾਈ,
ਹਾਂ ਕੁੜੇ, ਕੌਣ ਹੈ?
ਤਾਈ ਮਨਪ੍ਰੀਤ ਆ, ਘਰੇ ਹੀ ਆ ਤੁਸੀਂ?
ਆ ਗਈ, ਬਸ ਦੋ ਭਾਂਡੇ ਸੀ।
ਨਾ ਮੈਨੂੰ ਤਾਇਆ ਦਿਸਿਆ ਨਾ ਜਸ ਬਾਈ ਦਿਸਿਆ ਕਿਤੇ।
ਆ ਗਈ ਆ ਗਈ। ਹੋਰ ਸੁਣਾ? ਬਸ ਦੋ ਭਾਂਡੇ ਸੀ, ਮੈਂ ਕਿਹਾ ਮੈਂ ਧੋ ਲਵਾਂ।
ਤਾਈ ਚੰਗਾ ਵਿਆਹ ਕੀਤਾ ਤੂੰ ਮੁੰਡੇ ਦਾ, ਕੁੜੇ ਬਾਹਰ ਹੀ ਨਿਕਲਣੋਂ ਹਟ ਗਈ ਤੂੰ ਤਾਂ।
ਨਾ ਨਾ, ਬਹੂ ਦਾ ਵੀ ਜੀ ਲਵਾਉਣਾ ਹੈ, ਵਿਚਾਰੀ ਨਵੀਂ ਸਮੀ ਹੈ।
ਹਾਂ ਇਹ ਤਾਂ ਹੈ ਹਨਾ, ਚੱਲ ਰੌਣ ਭੌਣ ਕਰੀ ਜਾਂਦੀਆਂ ਦੋਨੇ ਨੂੰਹ ਸੱਸ।
ਹੋਰ ਹਾਂ ਪੁੱਤ, ਹੋਰ ਤੂੰ ਸੁਣਾ, ਘਰ ਪਰਿਵਾਰ ਸਾਰਾ?
ਹਾਂ ਸਾਰੇ ਵਧੀਆ। ਮੈਂ ਤਾਂ ਉਹ ਰਮਨ ਕੋਲੇ ਚੱਲੀ ਸੀ ਆਪਦੇ ਕੱਪੜੇ ਜੇ ਫੜਨ, ਮੈਂ ਕਿਹਾ ਚੱਲ ਤਾਈ ਵੱਲ ਵੀ ਗੇੜਾ ਮਾਰੀ ਜਾਵਾਂ, ਗੇਟ ਖੁੱਲਾ ਪਿਆ ਸੀ, ਮੈਂ ਲੰਘਿਆ ਹੀ ਫਿਰ।
ਅੱਛਾ ਅੱਛਾ, ਚੱਲ ਵਧੀਆ ਕੀਤਾ। ਅਸੀਂ ਵੀ ਅੱਜ ਬਹੂ ਚੌਂਕੇ ਚੁੱਲ੍ਹੇ ਚੜਾਈ ਆ, ਖੀਰ ਬਣਾਈ ਆ ਉਹਨੇ।
ਅੱਛਾ ਫਿਰ ਤਾਂ ਤਾਈ ਤੇਰੇ ਜਿੰਨੀ ਸਵਾਦ ਬਣਾਈ ਹੋਣਗੀ।
ਹੋਰ ਅ ਤੂੰ ਵੀ ਖਾ ਲੈ, ਖੀਰ ਤਾਂ ਬਥੇਰੀ ਸਵਾਦ ਬਣਾਈ ਆ ਮੇਰੀ ਨੂੰਹ ਨੇ, ਪਰ ਊਂ ਆ ਕਮਲੀ ਕਸਟਰਡ ਪਾਉਣਾ ਭੁੱਲ ਗਈ।
ਹੂੰ।
ਮੈਂ ਤਾਂ ਤੈਨੂੰ ਪਤਾ ਕਸਟਰਡ ਵਾਲੀ ਖੀਰ ਬਣਾਉਣੀ ਆ, ਬਾਹਲੀ ਸਵਾਦ ਬਣੀ।
ਹਾਂ, ਨਾਲੇ ਖਾਸ ਉਹਦੇ ਤੋਂ ਬਿਨਾਂ ਖੀਰ ਹੀ ਕਾਹਦੀ ਬਣਦੀ ਆ।
ਨਹੀਂ, ਸਵਾਦ ਤਾਂ ਊਂ ਜਸ਼ਨ ਨੇ ਵੀ ਬਥੇਰੀ ਬਣਾਈ ਆ, ਬਸ ਕਸਟਰਡ ਹੀ ਨਹੀਂ ਪਾਇਆ। ਅੰਦਰ ਹੀ ਆ, ਮਿਲ ਲਾ।
ਚੱਲ ਮਿਲਣ ਤਾਂ ਮੈਂ ਹੁਣੋਂ ਹੀ ਆਈ ਸੀ, ਮੈਂ ਕਿਹਾ ਵਿਆਹ ਵੇਲੇ ਦੇ ਦਰਸ਼ਨ ਕੀਤੇ, ਇਸ ਤੋਂ ਬਾਅਦ ਨਾ ਮੈਂ ਵਿਚਾਰੀ ਨੂੰ ਦੇਖਿਆ ਨਾ ਉਹਨੇ ਦੇਖਿਆ ਸਾਨੂੰ।
ਚੱਲ ਮਿਲੇ ਵਰਤੇ ਦੇ ਆਂਢ ਗੁਆਂਢ ਦਾ ਪਤਾ ਲੱਗਦਾ ਵੀ ਕਿਹੋ ਜਿਹਾ ਸੁਭਾਅ ਆ।
ਹਾਂ,
ਹੈ, 100 ਵਾਰੀ ਲੋੜ ਪੈਂਦੀ ਆ ਇੱਕ ਦੂਜੇ ਤੇ।
ਨਾਲੇ ਹੁਣ ਅਸੀਂ ਉਹਦੇ ਹਾਣ ਪ੍ਰਵਾਨ ਦੀਆਂ, ਸਾਡੇ ਨਾਲ ਹੀ ਗੱਲਾਂ ਬਾਤਾਂ ਮਾਰੂਗੀ ਵਿਚਾਰੀ।
ਇਹ ਤਾਂ ਹੈ ਪੁੱਤ, ਇਹ ਤਾਂ ਹੈ।
ਐ ਆਪਦੇ ਕਮਰੇ 'ਚ ਹੀ ਆ?
ਹਾਂ, ਆਪਦੇ ਕਮਰੇ 'ਚ ਹੀ ਆ, ਮਿਲ ਲਾ।
ਚੱਲ ਚੱਲ।
ਮੈਂ ਦੋ ਭਾਂਡੇ ਚੱਕ ਕੇ ਆਉਣੀ ਆ।
ਮੈਂ ਤਾਂ ਸੋਚਦੀ ਸੀ ਸੁਭਾਅ ਵਧੀਆ ਹੋਊ, ਪਰ ਇਹ ਤਾਂ ਊਈਂ ਤਾਨੇ ਮਿਹਣੇ ਮਾਰੀ ਜਾਂਦੀ ਆ।
ਸਤਿ ਸ਼੍ਰੀ ਅਕਾਲ ਦੀਦੀ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਜੀ। ਵਧੀਆ, ਤੁਸੀਂ ਕੌਣ?
ਆਹੋ, ਤੂੰ ਸਾਨੂੰ ਕਿੱਥੇ ਜਾਂਦੀ ਹੋਏਗੀ ਹਨਾ, ਵਿਆਹ 'ਚ ਇੰਨੇ ਜਾਣੇ 'ਚ ਪਤਾ ਨਹੀਂ ਲੱਗਦਾ। ਨਾਲ ਦੇ ਘਰ ਵਾਲਿਆਂ ਦੀ ਨੂੰਹ ਆ ਮੈਂ ਤਾਂ।
ਅੱਛਾ ਅੱਛਾ, ਹੋਰ ਦੀਦੀ ਠੀਕ ਹੋ?
ਹੂੰ, ਵਧੀਆ ਵਧੀਆ, ਆਪਣੇ ਸੁਣਾਓ।
ਵਧੀਆ ਵਧੀਆ।
ਮੈਂ ਕਹਿਣਾ ਬਾਹਲੇ ਦਿਨ ਹੋ ਗਏ, ਮੈਂ ਤਾਂ ਗੇੜਾ ਜਿਹਾ ਮਾਰਿਆ ਹੀ ਨਹੀਂ। ਇੱਕ ਘਰਾਂ ਦੇ ਕੰਮਾਂ ਕਾਰਾਂ ਚੋਂ ਨਿਕਲੇ ਨਹੀਂ ਜਾਂਦਾ।
ਹਾਂ, ਨਾਲੇ ਗਰਮੀ ਵੀ ਬਹੁਤ ਹੋ ਰਹੀ ਹੈ ਨਾ।
ਆ ਹੁਣ ਅੱਗੇ ਚੱਲੀ ਸੀ ਕਿਸੇ ਦੇ ਘਰੇ, ਮੈਂ ਗੇਟ ਖੁੱਲਾ ਦੇਖਿਆ, ਮੈਂ ਕਿਹਾ ਚੱਲ ਤਾਈ ਕੇ ਘਰੇ ਗੇੜਾ ਕੱਢਿਆ ਮੈਂ, ਨਾਲੇ ਦੀਦੀ ਨੂੰ ਮਿਲ ਆਉਂਗੀ।
ਚਲੋ ਵਧੀਆ ਕੀਤਾ, ਆਉਣ ਜਾਣ ਵਾਲੀ ਜਾਣ ਪਛਾਣ ਹੋਊਗੀ।
ਹਾਂ, ਇਹ ਤਾਂ ਹੈ। ਹੋਰ ਫਿਰ ਤਾਈ ਦੱਸਦੀ ਸੀਗੀ ਅੱਜ ਤੁਹਾਨੂੰ ਚੌਂਕੀ ਚੜਾਤਾ।
ਹਾਂਜੀ, ਖੀਰ ਬਣਾਈ ਸੀ, ਤੁਹਾਨੂੰ ਨਹੀਂ ਦਿੱਤੀ ਮੰਮੀ ਨੇ?
ਨਹੀਂ, ਕਹਿੰਦੀ ਸੀ, ਕਹਿੰਦੀ ਸਵਾਦ ਤਾਂ ਬਹੁਤ ਬਣੀ ਆ, ਕਿ ਖਾ ਜੀ ਤੂੰ ਵੀ। ਆ ਜਾਂਦੀ ਬਸ ਕੌਲੀ ਚ ਪਵਾ ਕੇ ਲੈ ਜਾਊਂਗੀ, ਘਰੇ ਜਾ ਕੇ ਖਾਊਂਗੀ।
ਅੱਛਾ ਅੱਛਾ।
ਇੰਨਾ ਟਾਈਮ ਕਿੱਥੇ ਹੁੰਦਾ ਵੀ ਬਾਹਰ ਬੈਠ ਕੇ ਕੁਝ ਖਾਣ ਪੀਣ ਲੱਗ ਜੇ ਬੰਦਾ, ਉਹਦੇ ਪਿੱਛੇ ਟਾਰਾ ਮਾਰਨ ਲੱਗ ਜਾਂਦੇ ਆ ਵੀ ਆ ਜਾਓ ਆ ਜਾਓ।
ਹਾਂ,
ਤੇ ਉਹ ਇੱਕ ਗੱਲ ਹੈ ਵੈਸੇ ਕਹਿਣਾ ਤਾਂ ਚਾਹੀਦਾ ਨਹੀਂ ਦੀਦੀ, ਮੈਨੂੰ ਤੇਰਾ ਸੁਭਾਅ ਤਾਂ ਵੈਸੇ ਬਹੁਤ ਵਧੀਆ ਲੱਗਿਆ। ਆ ਸਾਡੀ ਤਾਈ ਨਾ ਸ਼ੁਰੂ ਤੋਂ ਹੀ ਨਗੋਚਣ ਜੀ ਆ, ਮਾੜੇ ਮਾੜੇ ਕੰਮਾਂ 'ਚ ਨਗੋਚ ਕੱਢਦੀ ਐ। ਇਹਦਾ ਕਦੇ ਗੁੱਸਾ ਨਾ ਕਰੀ ਚੰਗਾ, ਜੇ ਤੈਨੂੰ ਕੁਛ ਕਹਿ ਵੀ ਦੇਵੇ, ਕਿਉਂਕਿ ਜਿਹੜਾ ਆਂਢ ਗੁਆਂਢ ਆ ਤੈਨੂੰ ਪਤਾ ਉਹ ਤਾਂ ਮੱਚਦਾ ਹੀ ਹੁੰਦਾ। ਉਹਨੂੰ ਇਹ ਹੁੰਦਾ ਵੀ ਨੂੰਹ ਸੱਸ ਦੀ ਬਣੇ ਨਾ, ਤੁਸੀਂ ਆਪਦੀ ਬਣਾ ਕੇ ਰੱਖਿਓ।
ਕੋਈ ਗੱਲ ਨਹੀਂ ਦੀਦੀ।
ਖੈਰ ਮੈਂ ਤਾਂ ਤੈਨੂੰ ਆਹ ਗੱਲ ਤਾਂ ਸਮਝਾਈ ਆ, ਉਹ ਕਿਤੇ ਖੀਰ 'ਚ ਤੂੰ ਕਸਟਰਡ ਪਾਉਣਾ ਭੁੱਲ ਗਈ ਹੋਏਗੀ। ਹੁਣ ਮੈਨੂੰ ਥੋੜੀ ਪਤਾ ਵੀ ਤੂੰ ਕਸਟਰਡ ਨਹੀਂ ਪਾਇਆ ਖੀਰ 'ਚ। ਤਾਈ ਨੇ ਸਵਾਈ ਕੀ ਗੱਲ ਮੇਰੇ ਕੋਲੇ ਕਰਤੀ, ਚਲ ਮੈਂ ਕਾਹਨੂੰ ਗਾਂਹ ਕਰਦੀ ਆ ਲੋਕਾਂ ਕੋਲੇ ਜਾ ਕੇ। ਆਈ ਹੁਣ ਤਾਈ ਦਾ ਮੂੰਹ ਕਿਤੇ ਹੋਰ ਖੁੱਲ ਜੂਗਾ ਵੀ ਨੂੰਹ ਨੂੰ ਭਾਈ ਅੱਜ ਚੌਂਕੇ ਚੜਾਇਆ, ਖੀਰ ਬਣਾਈ ਤੇ ਕਸਟਰਡ ਨਹੀਂ ਪਾਇਆ। ਫਿਰ ਤੈਨੂੰ ਪਤਾ ਮਾੜੀ ਮਾੜੀ ਗੱਲ ਤੋਂ ਲੋਕ ਤਾਂ ਏਡੀਆਂ ਗੱਲਾਂ ਬਣਾ ਲੈਂਦੇ ਆ।
ਅੱਛਾ, ਇਹ ਗੱਲ ਮੰਮੀ ਨੇ ਤੁਹਾਨੂੰ ਵੀ ਦੱਸਤੀ?
ਤੇ ਹੋਰ ਹੁਣ ਚੱਲ ਮੈਨੂੰ ਤਾਂ ਐਂ ਕਿਹਾ ਵੀ ਕਸਟਰਡ ਨਹੀਂ ਪਾਇਆ, ਹੁਣ ਕਿਸੇ ਨੂੰ ਭਾਵੇਂ ਜਾ ਕੇ ਐਂ ਕਹਿ ਦੇਵੇ ਵੀ ਇਕੱਲੇ ਪਾਣੀ 'ਚ ਹੀ ਚੌਲ ਰਿੰਨ ਕੇ ਦੇ ਤੇ, ਖੀਰ ਹੀ ਨਹੀਂ ਚੱਜ ਨਾਲ ਬਣਾਈ, ਕੀ ਕਰ ਲਾਂਗੇ ਆਪਾਂ?
ਜਮੀ ਹੱਦ ਹੈ ਮੰਮੀ ਦੀ ਵੀ, ਭਲਾ ਇਹ ਕੋਈ ਕਹਿਣ ਵਾਲੀ ਗੱਲ ਸੀ ਤੁਹਾਨੂੰ?
ਤਾਂ ਹੀ ਤਾਂ ਤੈਨੂੰ ਸਮਝਾਉਂਦੀ ਆ ਵੀ ਇਹ ਨਾ ਥੋੜੀ ਜਿਹੀ ਬੜਬੋਲੀ ਆ, ਇਹਦੀਆਂ ਗੱਲਾਂ ਵੱਲ ਧਿਆਨ ਜਿਹਾ ਘੱਟ ਹੀ ਦੇਈਂ। ਇਹਦੀ ਮੱਤ ਜੀ ਕਿਸੇ ਨਾਲ ਮਿਲਦੀ ਨਹੀਂ ਬਾਹਲੀ, ਇਹ ਤਾਂ ਆਪ ਮਤੀ ਰਹਿ ਕੇ ਖੁਸ਼ ਆ। ਇਹਨੂੰ ਐਂ ਲੱਗਦਾ ਵੀ ਸਾਰੇ ਕੰਮ ਮੈਨੂੰ ਹੀ ਆਉਂਦੇ, ਮੈਂ ਸੁਚੱਜੀ ਆ ਇਕੱਲੀ।
ਦੀਦੀ, ਮੈਨੂੰ ਐਂ ਦੱਸੋ, ਹੁਣ ਮੈਨੂੰ ਕੀ ਪਤਾ ਸੀ, ਕੋਈ ਸਮਾਨ ਵੀ ਨਹੀਂ ਦਿੱਤਾ ਮੰਮੀ ਨੇ ਆ ਕੇ ਵੀ ਆਹ ਪਾ ਲਈ। ਮੈਨੂੰ ਜਿਵੇਂ ਦੀ ਆਇਆ ਸਮਾਨ ਮੈਂ ਬਣਾਤੀ।
ਉਹੀ ਤਾਂ ਗੱਲ ਆ ਵੀ ਜਦੋਂ ਕੋਈ ਨਵੀਂ ਵਿਆਹੀ ਆਉਂਦੀ ਆ, ਜਾਂ ਤਾਂ ਘਰੇ ਕੋਈ ਨਨਾਣ ਹੋਵੇ, ਉਹ ਨਾਲ ਹੱਥ ਵਟਾਉਂਦੀ ਆ ਰਸੋਈ 'ਚ, ਜਾਂ ਸੱਸ ਦਾ ਆਪਦਾ ਫਰਜ਼ ਬਣਦਾ ਭਾਈ ਵੀ ਰਸੋਈ 'ਚ ਨਾਲ ਨੂੰਹ ਦੇ ਖੜੇ ਉੱਥੇ ਸਮਾਨ ਫੜਾਵੇ ਉਹਨੂੰ, ਹਨਾ। ਨਵੇਂ ਨਵੇਂ ਨੂੰ ਤਾਂ ਭੇਤ ਵੀ ਨਹੀਂ ਹੁੰਦਾ।
ਹੁਣ ਮੈਂ ਦੱਸੋ ਕੀ ਕਰਦੀ ਕੱਲੀ? ਜੇ ਜੀ ਸਮਝ ਆਈ ਉਹ ਜੀ ਬਣਾ ਕੇ ਦੇਤੀ, ਪਤਾ ਨਹੀਂ ਕਿੱਥੇ ਕਿੱਥੇ ਢੰਡੋਰੇ ਪਿੱਟਣਗੇ ਹੁਣ।
ਚੱਲ ਕੋਈ ਨਹੀਂ, ਮੈਂ ਤਾਂ ਤੈਨੂੰ ਦੇਖਣ ਆਈ ਸੀਗੀ। ਮੈਂ ਕਿਹਾ ਮੈਂ ਤਾਂ ਵਿਆਹ ਵਾਲੇ ਦਿਨ ਦੇ ਦਰਸ਼ਨ ਕੀਤੇ, ਇਦੋਂ ਬਾਅਦ ਇਹਨਾਂ ਦੀ ਨੂੰਹ ਦੇਖੀ ਹੋਈ ਨਹੀਂ ਜਮਾਂ ਹੀ।
ਚਲੋ ਕੋਈ ਨਹੀਂ ਦੀਦੀ, ਗੇੜਾ ਮਾਰਦੇ ਰਿਹਾ ਕਰੋ, ਵਧੀਆ ਟਾਈਮ ਲੰਘ ਜਾਂਦਾ।
ਹਾਂ ਹਾਂ, ਲੈ ਜ਼ਰੂਰ। ਮੈਂ ਤਾਂ ਅੱਗੇ ਤਾਈ ਨੂੰ ਕਹਿੰਦੀ ਆਈ ਆ ਵੀ ਅੰਗ ਸੰਗ ਹੀ ਆਪਣਾ ਹੈ, ਤੂੰ ਸਾਡੇ ਨਾਲ ਹੀ ਗੱਲਾਂ ਬਾਤਾਂ ਕਰੇਂਗੀ, ਹੋਰ ਹੁਣ ਬੁੜੀਆਂ 'ਚ ਥੋੜੀ ਬੈਠਣਾ ਤੂੰ।
ਸਹੀ ਗੱਲ ਆ।
ਹਾਂ
ਚਲੋ ਤੁਸੀਂ ਆ ਜਾਓ, ਠੀਕ ਹੈ, ਸ਼ਾਮ ਨੂੰ ਵੀ।
ਹਾਂ, ਚੱਲ ਕੋਈ ਨੀ, ਨਾਲੇ ਮੈਂ ਤਾਈ ਨੂੰ ਕਹਿ ਕੇ ਜਾਊਂਗੀ ਤੁਸੀਂ ਵੀ ਸਾਡੇ ਘਰੇ ਰੋਟੀ ਤੇ ਆ ਜਿਓ।
ਹਾਂਜੀ।
ਹਾਂ ਚੰਗਾ, ਤੇ ਗੁਰੂ ਘਰ ਆ ਜਾ ਕਰ ਸੁਬਾ।
ਕੋਈ ਗੱਲ ਨਹੀਂ ਦੀਦੀ, ਮੈਂ ਕਹੂੰਗੀ ਮੰਮੀ ਨੂੰ, ਆ ਜਾਇਆ ਕਰਾਂਗੇ।
ਹਾਂ ਕੋਈ ਨੀ, ਆਪਾਂ ਚੱਲਿਆ ਕਰਾਂਗੇ। ਚੰਗਾ, ਤੇ ਚੱਲ ਚੰਗਾ ਫਿਰ ਮੈਂ ਚੱਲਦੀ ਹਾਂ।
ਤੁਸੀਂ ਖੀਰ ਖਾ ਕੇ ਜਾਓ, ਬੈਠੋ, ਮੈਂ ਲੈ ਕੇ ਆਵਾਂ।
ਨਹੀਂ ਨਹੀਂ, ਕੋਈ ਨੀ, ਮੈਂ ਬਾਹਰੋਂ ਹੀ ਪਵਾ ਕੇ ਲੈ ਜਾਂਦੀ ਹਾਂ ਕਾਲਜ।
ਠੀਕ ਹੈ।
ਧਿਆਨ ਰੱਖੀ ਆਪਦਾ, ਜੇ ਕਿਤੇ ਨਾ ਜੀ ਲੱਗੇ ਮੇਰਾ ਫੋਨ ਨੰਬਰ ਹੈਗਾ ਤਾਈ ਕੋਲੇ, ਫੋਨ ਲਾ ਲਈ ਮੈਨੂੰ, ਮੈਂ ਆ ਜਾ ਕਰੂੰਗੀ।
ਠੀਕ ਹੈ ਜੀ।
ਚੰਗਾ।
ਲੈ, ਵਿਚਾਰੀ ਕਿੰਨੀ ਚੰਗੀ ਸੀ ਤੇ ਮੰਮੀ ਨੂੰ ਕੀ ਲੋੜ ਪਈ ਸੀ ਇਹਦੇ ਕੋਲੇ ਆਹ ਗੱਲ ਕਰਨ ਦੀ? ਸਮਝ ਨਹੀਂ ਆਉਂਦੀ, ਪਹਿਲੇ ਦਿਨ ਹੀ ਮੇਰੇ ਤਾਂ ਭੰਡੀਆਂ ਕਰਨ ਲੱਗ ਗਈ।
ਤਾਈ ਵੀ ਬਣਦੀ ਵੱਡੀ ਨੂੰਹ ਵਾਲੀ। ਆ ਚੱਕ ਫਿਰ ਤੇਰੀ ਨੂੰਹ ਜੀ ਦਾ ਤਾਂ ਕੰਮ ਕਰਤਾ ਮੈਂ, ਹੁਣ ਫਿਰੂਗੀ ਅੱਗੇ ਪਿੱਛੇ ਜਸ਼ਨ ਪੁੱਤ ਜਸ਼ਨ ਪੁੱਤ ਕਰਦੀ, ਜਿਹੜਾ ਪੁੱਤ ਅੱਗੋਂ ਰੰਗ ਦਿਖਾਊ ਪਤਾ ਤਾਂ ਉਹੀ ਲੱਗਣੇ ਆ। ਬਥੇਰਾ ਕੁਛ ਕੀਤਾ ਇਹਨੇ ਸਾਡੇ ਨਾਲ ਵੀ।
ਪਤਾ ਨਹੀਂ ਕੋਈ ਦਾਲ ਦੂਲ ਦਿਖਦੀ ਨਹੀਂ, ਕੀ ਬਣਾਵੇ ਬੰਦਾ? ਫੇਰ ਕਹਿਣਗੇ ਵਿਹਲੀ ਬੈਠੀ ਨੇ, ਕੋਈ ਕੰਮ ਨਹੀਂ ਕਰਿਆ।
ਜਸ਼ਨ ਪੁੱਤ, ਕੀ ਕਰੀ ਜਾਨੀ ਆ?
ਹਾਂਜੀ ਮੰਮੀ ਜੀ। ਕੁਛ ਨਹੀਂ, ਮੈਂ ਤਾਂ ਮੰਮੀ ਦਾਲ ਦੇਖਦੀ ਸੀ, ਮੈਂ ਕਿਹਾ ਕੋਈ ਦਾਲ ਹੀ ਬਣਾ ਦਿੰਦੀ ਹਾਂ, ਸਬਜ਼ੀ ਤਾਂ ਹੈ ਨਹੀਂ।
ਦਾਲ ਨੂੰ ਤਾਂ ਰਹਿਣਾ ਹੀ ਦੇ ਪੁੱਤ, ਤੇਰਾ ਪਾਪਾ ਕਰੇਲੇ ਲੈਣ ਗਿਆ ਆ, ਕਰੇਲੇ ਬਣਾਵਾਂਗੇ।
ਕਰੇਲੇ ਮੰਮੀ ਜੀ?
ਹਾਂ।
ਫਿਰ ਤਾਂ ਮੰਮੀ ਬਹੁਤ ਵਧੀਆ ਗੱਲ ਆ, ਮੇਰੇ ਤਾਂ ਫੇਵਰੇਟ ਨੇ ਉਹ।
ਅੱਛਾ, ਤੈਨੂੰ ਵੀ ਬਹੁਤ ਪਸੰਦ ਨੇ, ਜੱਸ ਤੇ ਤੇਰੇ ਪਾਪੇ ਨੂੰ ਵੀ ਬਹੁਤ ਪਸੰਦ ਹੈ, ਮੈਨੂੰ ਵੀ, ਮੈਂ ਵੀ ਬਹੁਤ ਚਾਹ ਕੇ ਖਾਂਦੀ ਆ, ਤੇ ਚੌਥੀ ਤੂੰ ਰਲ ਗਈ।
ਵਧੀਆ ਗੱਲ ਆ ਮੰਮੀ ਜੀ, ਮੈਂ ਤਾਂ ਬਹੁਤ ਸਵਾਦ ਬਣਾਉਣੀ ਆ ਭਰਮੇ ਕਰੇਲੇ।
ਅੱਛਾ ਚੱਲ ਪੁੱਤ, ਤੂੰ ਤਾਂ ਬਣਾਉਣ ਨੂੰ ਰਹਿਣ ਦੇ। ਪਤਾ ਕੀ ਆ, ਜੱਸ ਨੂੰ ਤਾਂ ਤੇਰੇ ਪਾਪੇ ਨੂੰ ਮੇਰੇ ਹੱਥਾਂ ਦੇ ਬਣਾਏ ਹੋਏ ਕਰੇਲੇ ਬੜੇ ਪਸੰਦ ਨੇ, ਇਸ ਕਰਕੇ ਮੈਂ ਹੀ ਬਣਾਉਂਗੀ। ਤੂੰ ਆਰਾਮ ਕਰ ਲੈ, ਤੂੰ ਆਟਾ ਗੁੰਨ ਕੇ ਨਾ ਭੱਠੀ ਤੇ ਰੋਟੀਆਂ ਬਣਾ ਲੈ, ਕਰੇਲੇ ਮੈਂ ਬਣਾ ਲੂੰਗੀ ਗੈਸ ਤੇ।
ਨਹੀਂ, ਕਿਉਂ ਮੰਮੀ ਜੀ, ਮੈਨੂੰ ਕਿਹੜਾ ਸਬਜ਼ੀ ਨਹੀਂ ਬਣਾਉਣੀ ਆਉਂਦੀ? ਤੁਸੀਂ ਆਪ ਹੀ ਤਾਂ ਨਾਲੇ ਸਵੇਰੇ ਕਿਹਾ ਸੀ ਵੀ ਕੀ ਕੁਛ ਖਾ ਕੇ ਭੇਜਿਆ ਤੇਰੀ ਮਾਂ ਨੇ।
ਪੁੱਤ, ਮੈਨੂੰ ਪਤਾ ਤੇਰੀ ਮਾਂ ਨੇ ਤੈਨੂੰ ਸਾਰਾ ਕੁਝ ਸਿਖਾ ਕੇ ਭੇਜਿਆ, ਪਰ ਪਤਾ ਕੀ ਹੈ, ਅਸੀਂ ਲੂਣ ਮਿਰਚ ਖਾਂਦੇ ਆ ਤੇਜ਼, ਤੇ ਤੂੰ ਉਹ ਥੋੜੀ ਘੱਟ ਵੱਧ ਪੈ ਜਾਊਗੀ। ਪਹਿਲੀ ਪਹਿਲੀ ਵਾਰ ਤੂੰ ਦਾਲ ਸਬਜ਼ੀ ਬਣਾਉਣੀ ਆ, ਜੇ ਘੱਟ ਲੂਣ ਮਿਰਚ ਪੈ ਗਿਆ ਨਾ, ਐਵੇਂ ਫੋਕਲੀ ਜੇ ਦਾਲ ਸਬਜ਼ੀ ਲੱਗੂਗੀ, ਤੇ ਫੋਕਲੀ ਜੇ ਜੱਸ ਤੇ ਤੇਰਾ ਪਾਪਾ ਉਹੀ ਨਹੀਂ ਖਾਂਦੇ, ਲੰਘਦੀ ਮੇਰੇ ਵੀ ਨਹੀਂ ਹੈਗੀ ਘੱਟ ਲੂਣ ਮਿਰਚ ਵਾਲੀ। ਇਸ ਕਰਕੇ ਕਹਿੰਦੀ ਆ ਮੈਂ, ਜਦੋਂ ਮੈਂ ਕਰੇਲੇ ਬਣਾਉਂਗੀ ਨਾ, ਤੂੰ ਮੇਰੇ ਕੋਲ ਖੜ ਜੀ, ਬਾਹਲੇ ਸਵਾਦ ਬਣਾਉਣੀ ਆ, ਨਾਲੇ ਸਿੱਖ ਲਈ ਸੱਸ ਕੋਲੋਂ ਵੀ।
ਮੰਮੀ, ਕਮਾਲ ਕਰੀ ਜਾਂਦੇ ਹੋ, ਮੈਂ ਸਾਰਾ ਕੁਝ ਹੀ ਸਿੱਖ ਕੇ ਆਈ ਹਾਂ। ਤੁਸੀਂ ਇੱਕ ਵਾਰ ਮੈਨੂੰ ਬਣਾਉਣ ਤਾਂ ਦਿਓ, ਫੇਰ ਕਿਉਂ ਵੀ ਫਿੱਕੇ ਨੇ, ਪਹਿਲਾਂ ਉਹੀ ਸੁਣਾਈਆਂ ਕਰੀ ਜਾਂਦੇ ਹੋ।
ਲੈ ਦੱਸ ਕੁੜੇ, ਇਹਦੇ ਵਿੱਚ ਸੁਣਾਈਆਂ ਕਰਨ ਵਾਲੀ ਕਿਹੜੀ ਗੱਲ ਹੈ? ਮੈਂ ਤਾਂ ਤੈਨੂੰ ਇਹੀ ਗੱਲ ਕੀਤੀ ਆ ਸਧਾਰਨ ਤੌਰ ਤੇ ਵੀ ਜਦੋਂ ਮੈਂ ਦਾਲ ਸਬਜ਼ੀ ਬਣਾਉਂਗੀ ਤੂੰ ਮੇਰੇ ਕੋਲ ਖੜ ਜੀ, ਤੈਨੂੰ ਪਤਾ ਲੱਗ ਜਾਊਗਾ ਵੀ ਅਸੀਂ ਲੂਣ ਮਿਰਚ ਕਿੰਨਾ ਕੁ ਖਾਂਦੇ ਆ। ਤੂੰ ਤਾਂ ਉਹੀ ਬਸ ਗੱਲ ਵਧਾ ਕੇ ਬਹਿ ਗਈ।
ਨੂਣ ਮਿਰਚ ਮੰਮੀ ਕੋਈ ਨਹੀਂ ਫਾਲਤੂ ਖਾਂਦਾ, ਸਾਰੇ ਇੱਕੋ ਜਿਹੇ ਹੀ ਖਾਂਦੇ ਆ। ਨਾਲੇ ਮੈਂ ਕਿਉਂ ਗਰਮੀ 'ਚ ਮਰਾਂ, ਫਿਰ ਆਪਦੀ ਆਪ ਬਣਾ ਲਓ, ਮੈਂ ਉਹੀ ਇੱਥੇ ਤੁਹਾਡੇ ਸਰਾਣੇ ਖੜੀ ਰਵਾਂ।
ਲੈ ਕਮਾਲ ਹੋ ਗਈ ਹੈ, ਇਹਨੇ ਤਾਂ ਇੱਕ ਗੱਲ ਵੀ ਭੁੰਜੇ ਨਹੀਂ ਪੈਣ ਦਿੱਤੀ। ਮੈਂ ਤਾਂ ਵੈਸੇ ਹੀ ਕਿਹਾ ਸੀ ਵੀ ਮੇਰੇ ਕੋਲ ਖੜ ਜੀ ਧੀਏ, ਤੈਨੂੰ ਪਤਾ ਲੱਗ ਜਾਊਗਾ ਵੀ ਦਾਲ ਸਬਜ਼ੀ 'ਚ ਲੂਣ ਮਿਰਚ ਅਸੀਂ ਕਿੰਨਾ ਕੁ ਖਾਂਦੇ ਆ, ਕਿੰਨਾ ਕੁ ਪਾਉਂਦੇ ਆ। ਇਹਦੇ ਵਿੱਚ ਗੁੱਸਾ ਕਰਨ ਵਾਲੀ ਕਿਹੜੀ ਗੱਲ ਸੀ? ਬਸ ਕੁਛ ਨਹੀਂ, ਸਹੀ ਕਹਿੰਦਾ ਸੀ ਜੱਸ ਦਾ ਪਾਪਾ ਵੀ ਅੱਜ ਕੱਲ੍ਹ ਦੀਆਂ ਗੱਲ ਸਹਾਰਦੀਆਂ ਨਹੀਂ, ਇਹ ਤਾਂ ਜਮਾ ਹੀ ਨਹੀਂ ਮੇਰੀ ਪਹਿਲੀ ਵਾਰ ਕਿਹਾ, ਪਹਿਲੀ ਵਾਰ ਹੀ ਨਹੀਂ ਗੱਲ ਸਹਾਰੀ। ਦੇਖ ਤਾਂ ਸਹੀ, ਜਾ ਕੇ ਬਹਿ ਗਈ ਗੁੱਸੇ ਵਿੱਚ। ਚੱਲ ਮਨਾ, ਪਾਣੀ ਪੀਵਾਂ।
ਪਤਾ ਨਹੀਂ ਕਿਵੇਂ ਹਿੱਲ ਗਿਆ ਇਹ, ਖਿੱਚ ਕੇ ਚੜਾਉਣਾ ਪਊਗਾ।
ਕੀ ਕਰੀ ਜਾਂਦੇ ਆ ਤੁਸੀਂ?
ਓਏ ਆ ਇਹਦੀ ਨਾ ਪਾਈਪ ਜੀ ਲੈ ਗਈ ਸੀ, ਇਹਦਾ ਕਲੰਪ ਜਿਹਾ ਸੈੱਟ ਕਰੀ ਜਾਂਦਾ ਸੀ।
ਤੁਸੀਂ ਹਜੇ ਕਰੇਲੇ ਲੈਣ ਨਹੀਂ ਗਏ?
ਉਹ ਵਗ ਜਾਨਾ ਯਾਰ, ਮੈਂ ਆ ਵੀ ਕਰਨਾ ਸੀਗਾ, ਮੈਂ ਤਾਂ ਉਹ ਖੜ ਗਿਆ।
ਤੁਸੀਂ ਹਜੇ ਤੱਕ ਸਬਜ਼ੀ ਲੈਣ ਨਹੀਂ ਗਏ ਤੇ ਸਬਜ਼ੀ ਤੋਂ ਦੇਖ ਲਾ ਮੇਰੇ ਨਾਲ ਕਲੇਸ਼ ਹੋ ਗਿਆ।
ਤੂੰ ਤੇਰੇ ਨਾਲ ਕਾਹਦਾ ਕਲੇਸ਼ ਹੋ ਗਿਆ ਹੁਣ?
ਨਾ ਮੈਂ ਜਸ਼ਨ ਨੂੰ ਇਹ ਗੱਲ ਕਹੀ ਆ, ਦਾਲਾਂ ਸਬਜ਼ੀਆਂ ਕੁਛ ਦੇਖਦੀ ਸੀ ਫਰਿੱਜ ਵਿੱਚ ਤੇ ਉਹ ਡੱਬੇ 'ਚ, ਮੈਂ ਕਿਹਾ ਜਸ਼ਨ ਕੀ ਬਣਾਉਣ ਲੱਗੀ ਆ, ਕੀ ਕਰਦੀ ਆ?
ਹੂੰ ਹੂੰ ਹੂੰ
ਕਹਿੰਦੀ ਮੈਂ ਦਾਲ ਸਬਜ਼ੀ ਦੇਖਦੀ ਆ। ਮੈਂ ਕਿਹਾ ਪੁੱਤ ਤੇਰਾ ਸਹੁਰੇ ਸਾਹਿਬ ਨੂੰ ਮੈਂ ਕਿਹਾ ਕਰੇਲੇ ਲੈ ਆਵੇ, ਮੈਂ ਕਿਹਾ ਕਰੇਲੇ ਲੈਣ ਗਈ ਆ।
ਹੂੰ ਅੱਛਾ,
ਆਹੀ ਗੱਲ ਮੈਂ ਕਹੀ ਆ, ਮੈਂ ਕਿਹਾ ਤੂੰ ਮੇਰੇ ਕੋਲ ਖੜ ਜੇ, ਤੈਨੂੰ ਹਜੇ ਲੂਣ ਮਿਰਚ ਦਾ ਹਿਸਾਬ ਕਿਤਾਬ ਨਹੀਂ, ਤੇਰੇ ਪੇਕਿਆਂ ਦਾ ਹਿਸਾਬ ਹੋਰ ਹੈ, ਸਾਡੇ ਘਰ ਦਾ ਹਿਸਾਬ ਹੋਰ ਹੈ, ਅਸੀਂ ਕਰਾਰਾ ਲੂਣ ਮਿਰਚ ਖਾਂਦੇ ਆ।
ਹਾਂ।
ਆਹੀ ਗੱਲ ਕਹੀ ਵੀ ਕੋਲ ਖੜ ਜੀ, ਕਹਿੰਦੀ ਜਿੱਦਾਂ ਦੀ ਖਾਣੀ ਆ ਉਦਾਂ ਦੀ ਬਣਾ ਲਿਓ, ਮੈਨੂੰ ਨਾ ਕਹੋ ਬਣਾਉਣ ਵਾਸਤੇ। ਲੈ ਚਾਰ ਗੱਲਾਂ ਸੁਣਾ ਗਈ।
ਉਹ ਕੁਲਦੀਪ, ਤੂੰ ਮੇਰੀ ਗੱਲ ਸੁਣ, ਹਜੇ ਉਹ ਵਿਚਾਰੀ ਨਵੀਂ ਨਵੀਂ ਆ, ਠੀਕ ਹੈ? ਇੱਥੋਂ ਦੇ ਤੌਰ ਤਰੀਕੇ ਉਹਨੂੰ ਹੌਲੀ ਹੌਲੀ ਆਉਣ ਲੱਗਣਗੇ। ਤੂੰ ਵੀ ਮਾੜਾ ਜਿਹਾ ਨਾ ਠੰਡੀ ਹੋ ਕੇ ਕਹਿ ਦਿਆ ਕਰ।
ਸਵਾ ਮਹੀਨਾ ਹੋ ਗਿਆ ਵਿਆਹ ਨੂੰ, ਹਜੇ ਮੈਂ ਠੰਡੀ ਰਹਾਂ। ਮੈਂ ਕੀ ਕਹਿਤਾ ਉਹਨੂੰ? ਮੈਂ ਤਾਂ ਪਿਆਰ ਨਾਲ ਕਹਿੰਦੀ ਸੀ।
ਉਹ ਮੈਂ ਤੈਨੂੰ ਐ ਨਹੀਂ ਕਹਿੰਦਾ ਵੀ ਤੂੰ ਕੁਛ ਕਹਿ ਤਾ, ਪਰ ਫੇਰ ਵੀ ਜੇ ਆਪਾਂ ਕੋਈ ਠੰਡੀ ਗੱਲ ਕਹਾਂਗੇ, ਜਵਾਕ ਦੇ ਦਿਮਾਗ 'ਚ ਠੰਡੀ ਗੱਲ ਜਾਊ, ਨਹੀਂ ਜਵਾਕ ਹੋਰ ਘਾਬਰੂਗਾ।
ਠੀਕ ਹੈ, ਜੇ ਤੁਸੀਂ ਕਹਿੰਦੇ ਆ ਮੈਂ ਹੋਰ ਪਿਆਰ ਨਾਲ ਉਹਨੂੰ ਸਮਝਾ ਦੂੰਗੀ। ਮੈਂ ਕਿਤੇ ਗੋਲੀ ਨਹੀਂ ਮਾਰਤੀ, ਆਹੀ ਕਿਹਾ ਵੀ ਕੋਲ ਖੜ ਜੀ। ਕੋਲ ਖੜਨ ਨਾ ਉਹਨੂੰ ਇਹ ਆ ਵੀ ਮੇਰੀ ਸੱਸ ਮੈਨੂੰ ਪਿਆਰ ਨਾਲ ਸਿਖਾਊਗੀ, ਇਹ ਗੱਲ ਤਾਂ ਉਹਨੇ ਸਮਝੀ ਨਹੀਂ। ਉੱਪਰ ਦੀ ਉਲਟਾ ਲੈ ਕੇ ਬਹਿ ਗਏ, ਜੋ ਖਾਣਾ ਬਣਾ ਲਿਓ, ਫਿਰ ਮੈਂ ਕਿਉਂ ਗਰਮੀ 'ਚ ਮਰਾਂ।
ਉਹ ਪਤਾ ਕਈ ਵਾਰੀ ਨਾ ਜਵਾਕ ਦੇ ਦਿਮਾਗ ਤੇ ਗੱਲ ਹੀ ਪੁੱਠੀ ਚੜ ਜਾਂਦੀ ਹੈ।
ਕਮਾਲ ਕਰਦੇ ਹੋ, ਪੁੱਠੀ ਕਿਹੜੀ ਉਹਦੇ ਦਿਮਾਗ 'ਚ ਗੱਲ ਵੜ ਜੂੰਗੀ? ਮੈਂ ਕੋਈ ਪੁੱਠੀ ਗੱਲ ਕੀਤੀ ਆ? ਨਾ ਉਹਨੂੰ ਇਹੀ ਕਿਹਾ ਵੀ ਕੋਲ ਖੜ ਜੀ। ਕਮਾਲ ਕਰਦੇ ਹੋ, ਮੇਰੀ ਸਾਈਡ ਤਾਂ ਕੀ ਲੈਣੀ ਆ, ਉਹਦਾ ਪੱਖ ਪੂਰੀ ਜਾਂਦੇ ਹੋ। ਠੀਕ ਹੈ ਬਾਬਾ, ਉਹ ਸਹੀ ਹੈ, ਤੁਸੀਂ ਵੀ ਸਹੀ ਆ, ਮੈਂ ਗਲਤ ਹੈ। ਮੈਂ ਉਹਨੂੰ ਇੱਕ ਵਾਰੀ ਹੋਰ ਪਿਆਰ ਨਾਲ ਸਮਝਾ ਲੂੰਗੀ। ਬਸ ਮੈਨੂੰ ਕਲੇਸ਼ ਨਹੀਂ ਚਾਹੀਦਾ, ਘਰ ਵਿੱਚ ਸੁੱਖ ਸ਼ਾਂਤੀ ਚਾਹੀਦੀ ਹੈ।
ਆਹ ਕੀਤੀ ਨਾ ਤੂੰ ਅਕਲ ਵਾਲੀ ਗੱਲ ਹੈਂ। ਇਹ ਐਵੇਂ ਨਾ ਸੋਚਿਆ ਕਰ, ਲਿਆ ਦਿੰਨਾ ਮੈਂ ਕਰੇਲੇ, ਦੋਨੇ ਸੱਸ ਨੂੰਹਾਂ ਠੰਡੀਆਂ ਰਿਹਾ ਕਰੋ, ਐਵੇਂ ਨਾ ਜਿੱਦਿਆ ਕਰੋ।
ਲਿਆ ਦੋ, ਲਿਆ ਦੋ। ਚਲ ਕੋਈ ਨਹੀਂ, ਮੈਂ ਪਿਆਜ਼ ਪੂਜ ਗ੍ਰੈਂਡ ਕਰ ਲੈਂਦੀ ਆ ਉਦੋਂ ਤੱਕ। ਜਲਦੀ ਲੈ ਆਇਓ।
ਉਹ ਕੋਈ ਨਾ, ਜਾਨਾ ਬਸ ਮੈਂ।
ਜੱਸ, ਕਦੋਂ ਆਏ ਤੇ ਕੀ ਫਰੋਲਾ ਫਰਾਲੀ ਕਰੀ ਜਾਂਦੇ ਹੋ?
ਉਹ ਯਾਰ ਇਹ 'ਚ ਗੱਡੀ ਵਾਲਾ ਚਾਰਜਰ ਪਿਆ ਸੀਗਾ, ਦੇਖਿਆ ਤੂੰ ਕਿਤੇ?
ਗੱਡੀ ਵਾਲਾ ਚਾਰਜਰ
ਹੋਰ
ਆ ਲੋ,
ਮੈਂ ਇਹ 'ਚ ਲੱਭੀ ਜਾਂਦਾ ਕਦੋਂ ਦੀ ਇਹ ਤਾਰ ਜੀ।
ਲੱਭੀ ਜਾਂਦੇ ਹੋ। ਜੇ ਤੁਹਾਡੀ ਕਿਤੇ ਘਰ 'ਚ ਸੁਰਤ ਹੋਊਗੀ ਫੇਰ ਤੁਹਾਨੂੰ ਚੀਜ਼ਾਂ ਮਿਲਣਗੀਆਂ।
ਕੀ ਹੋ ਗਿਆ ਜਸ਼ਨ, ਐਂ ਜੀ ਕਿਉਂ ਬੋਲੀ ਜਾਂਦੀ ਆ? ਗੱਲ ਹੋ ਗਈ ਕੋਈ?
ਯਾਰ ਗੱਲ ਕੀ, ਮੰਮੀ ਮੇਰੀ ਗੱਲ ਗੱਲ ਤੇ ਬੇਇੱਜ਼ਤੀ ਕਰ ਦਿੰਦੀ ਆ। ਪਹਿਲਾਂ ਕਸਟਰਡ ਪਿੱਛੇ ਕਰਤੀ ਤੇ ਹੁਣ ਸਬਜ਼ੀ ਨਹੀਂ ਬਣਾਉਣੀ ਆਉਂਦੀ, ਮੈਨੂੰ ਰਸੋਈ ਚੋਂ ਕਹਿ ਕੇ ਭੇਜਤਾ।
ਉਹ ਬੇਇੱਜ਼ਤੀ ਨਹੀਂ ਕਰਦੀ ਮੰਮੀ, ਮੰਮੀ ਨੇ ਤੈਨੂੰ ਜਸਟ ਨਾਰਮਲ ਕਿਹਾ ਹੋਊਗਾ ਵੀ ਸਬਜ਼ੀ ਮੈਂ ਬਣਾ ਲੈਂਦੀ ਹੈਗੀ।
ਜਸਟ ਨਾਰਮਲ ਮੰਮੀ ਪੁੱਤ ਕਹਿ ਕੇ ਵੀ ਤਾਂ ਕਹਿ ਸਕਦੀ ਹੈ ਕਿ ਨਹੀਂ ਪੁੱਤ ਗਰਮੀ ਹੈ, ਤੂੰ ਆਰਾਮ ਕਰ ਲਾ, ਪਰ ਇਹ ਕੀ ਟੌਂਟ ਮਾਰਨਾ ਹੈ?
ਉਹ ਪੁੱਤ ਤਾਂ ਮੈਨੂੰ ਨਹੀਂ ਕਹਿੰਦੀ, ਐਵੇਂ ਨਹੀਂ ਗੁੱਸਾ ਕਰੀਦਾ ਹੁੰਦਾ ਨਿੱਕੀ ਨਿੱਕੀ ਗੱਲ ਦਾ। ਤੈਨੂੰ ਹੀ ਵਹਿਮ ਲੱਗਿਆ ਹੋਊ ਵੀ ਮੰਮੀ ਨੇ ਤੈਨੂੰ ਟੌਂਟ ਮਾਰਿਆ ਹੈਗਾ।
ਨਹੀਂ ਜੱਸ, ਮੈਂ ਸਭ ਸਮਝਦੀ ਹਾਂ। ਮੰਮੀ ਨੇ ਮੈਨੂੰ ਚੰਗੀ ਤਰ੍ਹਾਂ ਕਿਹਾ ਕਿ ਤੂੰ ਜਾ, ਜੱਸ ਨੂੰ ਮੇਰੇ ਹੱਥ ਦੇ ਹੀ ਕਰੇਲੇ ਪਸੰਦ ਹੈ।
ਯਾਰ ਫੇਰ ਇਹ 'ਚ ਐਡੀ ਕੀ ਗੱਲ ਹੋ ਗਈ ਜਸ਼ਨ, ਜਿਹੜਾ ਤੂੰ ਐਡਾ ਹਊਆ ਬਣਾਈ ਜਾਂਦੀ ਹੈ ਗੱਲ ਦਾ?
ਯਾਰ ਹਊਆ ਨਹੀਂ, ਜੇ ਮੇਰੀ ਮਾਂ ਬਣ ਕੇ ਰਹਿਣ ਨਾ ਪਿਆਰ ਨਾਲ, ਮੈਂ ਆਪੇ ਐਡਜਸਟ ਕਰਾਂ, ਪਰ ਉਹ ਤਾਂ ਹੋਰ ਹੀ ਸੱਸਾਂ ਵਾਲੇ ਮਿਹਣੇ ਮਾਰੀ ਜਾਂਦੇ ਆ।
ਉਹ ਯਾਰ ਇਹ ਗੱਲਾਂ ਦਿਮਾਗ 'ਚ ਪਾਉਂਦਾ ਕੌਣ ਆ ਤੁਹਾਡੇ? ਮੇਰੀ ਸੱਸ ਆ, ਮੇਰੀ ਨੂੰਹ ਆ, ਮਾਵਾਂ ਧੀਆਂ 100 ਵਾਰ ਲੜਦੀਆਂ ਨੇ, ਉਹ ਤਾਂ ਕੋਈ ਨਾ ਮਾਂ ਬੋਲੇ ਨਾ ਧੀ ਬੋਲੇ।
ਫਿਰ ਮੈਂ ਤਾਂ ਆਪਦੀ ਮਾਂ ਹੀ ਸਮਝਦੀ ਹਾਂ, ਹੁਣ ਅੱਗੋਂ ਉਹ ਮਿਹਣੇ ਦੇਈ ਜਾਂਦੇ ਆ, ਮੈਂ ਕੀ ਕਰਾਂ?
ਜੇ ਤੂੰ ਮਾਂ ਸਮਝਦੀ ਆ ਤਾਂ ਬਹੁਤ ਚੰਗੀ ਗੱਲ ਹੈ। ਮੰਮੀ ਵੀ ਤੈਨੂੰ ਆਪਦੀ ਧੀ ਹੀ ਸਮਝਦੀ ਆ, ਕੋਈ ਬੇਗਾਨੀ ਨਹੀਂ ਸਮਝਦੀ ਤੈਨੂੰ ਉਹ।
ਬਸ ਰਹਿਣ ਦੋ, ਐਵੇਂ ਨਾ ਝੂਠੇ ਜਿਹੇ ਦਲਾਸੇ ਦਿਆ ਕਰੋ।
ਉਹ ਝੂਠੇ ਦਲਾਸੇ ਕੋਈ ਨਹੀਂ, ਜੇ ਬਾਹਲਾ ਕਹਿਨੀ ਆ ਨਾ ਮੈਂ ਮੰਮੀ ਨਾਲ ਗੱਲ ਕਰਾਂ।
ਹੁਣੇ ਕਰੋ ਜਾ ਕੇ।
ਕੋਈ ਨਹੀਂ, ਮੈਂ ਮੰਮੀ ਨੂੰ ਕਹਿ ਦਿੰਦਾ, ਅੱਗੇ ਤੋਂ ਮੰਮੀ ਤੈਨੂੰ ਮਿਹਣਾ ਨਹੀਂ ਮਾਰੂ, ਠੀਕ ਆ?
ਮੈਨੂੰ ਨਾ ਪੁੱਠਾ ਬੋਲਿਆ ਕਰਨ, ਮੈਨੂੰ ਚੰਗਾ ਨਹੀਂ ਲੱਗਦਾ।
ਉਹ ਐਵੇਂ ਨਿੱਕੀ ਨਿੱਕੀ ਗੱਲ ਤੇ ਮੂੰਹ ਨਹੀਂ ਬਣਾਈਦੇ ਹੁੰਦੇ ਜਸ਼ਨ। ਨਾਲੇ ਐਡੀ ਐਡੀ ਗੱਲਾਂ ਦਾ ਕੀ ਹੁੰਦਾਗਾ, ਮਾਵਾਂ ਧੀਆਂ 'ਚ 100 ਵਾਰ ਹੁੰਦੀਆਂ ਨੇ ਛੋਟੀਆਂ ਛੋਟੀਆਂ ਗੱਲਾਂ, ਫਿਰ ਲੜ ਪੈਂਦੀਆਂ ਨੇ। ਜੇ ਨੂੰਹ ਕਹਿ ਦੇ ਤਾਂ ਸੱਸ ਦੀ ਪੂੰਛ ਵਿੰਗੀ, ਸੱਸ ਕਹਿ ਦੇ ਤਾਂ ਨੂੰਹ ਦੀ, ਐ ਨਹੀਂ ਕਰੀਦੇ ਹੁੰਦੇ। ਮੈਂ ਮੰਮੀ ਨਾਲ ਗੱਲ ਕਰ ਲੈਂਦਾ, ਕੋਈ ਨਹੀਂ।
ਨਿੱਕੀ ਨਿੱਕੀ ਗੱਲ ਦਾ ਐਵੇਂ ਗੁੱਸਾ ਕਰਕੇ ਥੋੜੀ ਚੱਲੀਦਾ ਹੁੰਦਾਗਾ।
ਤੁਸੀਂ ਵੀ ਮੈਨੂੰ ਹੀ ਬੋਲ ਗਏ।
ਮੰਮੀ। ਹਾਂ,
ਹਾਂ ਜੱਸ, ਕੀ ਹੋਇਆ?
ਉਹ ਹੋਇਆ ਕੁਛ ਨਹੀਂ।
ਹਾਂ।
ਤੂੰ ਪਹਿਲਾਂ ਮੈਨੂੰ ਐਂ ਦੱਸ, ਤੇਰੇ ਤੇ ਜਸ਼ਨ 'ਚ ਕੋਈ ਗੱਲਬਾਤ ਹੋਈ ਹੈਗੀ?
ਨਹੀਂ ਪੁੱਤ, ਕਿਉਂ, ਕੀ ਹੋਇਆ?
ਉਹ ਕਹਿੰਦੀ ਗੱਲਬਾਤ ਹੋਈ ਆ, ਤੂੰ ਕਹਿੰਦੀ ਨਹੀਂ ਹੋਈ।
ਅੱਛਾ, ਮੇਰਾ ਖਿਆਲ ਆ ਉਹ ਕਮਲੀ ਉਸ ਗੱਲ ਦਾ ਗੁੱਸਾ ਕਰਕੇ ਬੈਠੀ ਆ। ਉਹ ਰਸੋਈ ਵਿੱਚ ਸੀ ਪੁੱਤ, ਮੈਂ ਤਾਂ ਇਹੀ ਕਿਹਾ ਵੀ ਕੀ ਬਣਾਉਣਾ, ਉਹ ਕਹਿੰਦੀ ਦਾਲ ਸਬਜ਼ੀ। ਮੈਂ ਕਿਹਾ ਤੇਰਾ ਪਾਪਾ ਕਰੇਲੇ ਲੈਣ ਗਿਆ ਹੋਇਆ ਆ, ਵੀ ਚੱਲ ਕਰੇਲੇ ਬਣਾ ਲਵਾਂਗੇ। ਉਹ ਕਹਿੰਦੀ ਮੈਂ ਬਣਾ ਲੂੰਗੀ। ਮੈਂ ਕਿਹਾ ਤੈਨੂੰ ਹਜੇ ਲੂਣ ਮਿਰਚ ਦਾ ਹਿਸਾਬ ਨਹੀਂ, ਕਰੇਲੇ ਮੈਂ ਬਣਾ ਲੂੰਗੀ, ਤੂੰ ਫੋਕਲੇ ਜਿਹਾ ਬਣਾ ਦੇਣੇ ਆ ਪੁੱਤ, ਹੌਲੀ ਹੌਲੀ ਸਾਰੀ ਉਮਰ ਤੂੰ ਹੀ ਕਰਨਾ। ਆਹ ਗੱਲ ਹੋਈ ਸੀ ਪੁੱਤ, ਇਸੇ ਗੱਲ ਦਾ ਉਹਨੇ ਗੁੱਸਾ ਕਰ ਲਿਆ, ਉਹ ਤਾਂ ਬਾਤ ਦਾ ਬਤੰਗੜ ਬਣਾ ਕੇ ਬਹਿ ਗਈ।
ਉਹ ਮੰਮੀ, ਉਹ ਤਾਂ ਮੂੰਹ ਸਜਾਈ ਬੈਠੀ ਆ ਅੰਦਰ, ਆਖੇ ਮੰਮੀ ਨੇ ਮੈਨੂੰ ਪੁੱਠਾ ਸਿੱਧਾ ਬੋਲਿਆ। ਮੈਂ ਕਿਹਾ ਕਮਾਲ ਹੋ ਗਈ ਵੀ ਮੰਮੀ ਐ ਤਾਂ ਨਹੀਂ ਬੋਲਦੀ, ਮੈਨੂੰ ਕੀ ਹੁਣ ਮੇਰੀ ਮਾਂ ਦੇ ਸੁਭਾਅ ਦਾ ਪਤਾ ਨਹੀਂ ਹੈਗਾ।
ਪੁੱਤ ਉਹ ਤਾਂ ਠੀਕ ਹੈ ਪੁੱਤ, ਪਰ ਮੇਰੇ ਕਿਹੜਾ ਪੰਜ ਸੱਤ ਜਵਾਕ ਨੇ, ਲਾ ਪਾ ਕੇ ਤਾਂ ਇੱਕ ਤਾਂ ਮੇਰੇ ਨੌ ਪੁੱਤ ਹੈ, ਤੇ ਮੈਂ ਕਿਉਂ ਉਹਨੂੰ ਪੁੱਠਾ ਬੋਲਣਾ? ਮੇਰਾ ਤਾਂ ਹਜੇ ਚਾਅ ਹੀ ਨਹੀਂ ਚੱਕਿਆ ਜਾ ਰਿਹਾ, ਸਾਡੇ ਤਾਂ ਚਾਅ ਵੀ ਨਹੀਂ ਪੂਰੇ ਹੋਏ ਤੇ ਉਹ ਮੂੰਹ ਫੁਲਾ ਕੇ ਬੈਠ ਗਈ।
ਉਹ ਮੰਮੀ, ਮੈਂ ਤਾਂ ਜਸ਼ਨ ਨੂੰ ਇਹੀ ਗੱਲ ਸਮਝਾਈ ਸੀਗੀ, ਮੈਂ ਕਿਹਾ ਮੰਮੀ ਨੇ ਤੈਨੂੰ ਉਹ ਤਰੀਕੇ ਨਾਲ ਨਹੀਂ ਕਿਹਾ ਹੋਣਾ, ਉਹ ਤਾਂ ਮੈਨੂੰ ਲੱਗਦਾ ਤੇਰੀ ਗੱਲ ਨੂੰ ਪੁੱਠਾ ਸਮਝ ਗਈ, ਤੈਂ ਊਂ ਕਿਹਾ ਹੋਣਾ।
ਪੁੱਤ ਮੈਂ ਤੈਨੂੰ ਦੱਸੀ ਤਾਂ ਜਾਨੀ ਆ ਵੀ ਮੈਂ ਤਾਂ ਲੂਣ ਮਿਰਚ ਵਾਲੀ ਗੱਲ ਕੀਤੀ ਸੀ, ਹੋਰ ਤਾਂ ਕੋਈ ਗੱਲ ਹੀ ਹੈ ਨਹੀਂ।
ਹੂੰ। ਲੈ।
ਮੈਨੂੰ ਲੱਗਦਾ ਉਹਨੂੰ ਗਲਤਫਹਿਮੀ ਹੋ ਗਈ। ਤੈਨੂੰ ਪਤਾ ਹੀ ਆ ਮੇਰਾ ਕਿਵੇਂ ਦਾ ਸੁਭਾਅ ਹੈ, ਮੈਂ ਭਲਾ ਉਹਨੂੰ ਰੋਕ ਟੋਕ ਕਿਉਂ ਕਰਨੀ ਹੈ? ਜੇ ਇੰਨੀ ਗੱਲ ਹੈ ਉਹਨੂੰ ਕਹਿ ਜਿਵੇਂ ਦੀ ਬਣਾਉਂਗੀ ਅਸੀਂ ਖਾ ਲਵਾਂਗੇ, ਚਾਹੇ ਫਿੱਕੀ ਬਣਾ ਲਵੇ ਚਾਹੇ ਮਿਰਚ ਵਾਲੀ ਬਣਾ ਲਵੇ।
ਉਹ ਨਹੀਂ ਮੰਮੀ, ਇਹੋ ਜਿਹੀ ਗੱਲ ਨਹੀਂ, ਆਪਣੇ ਹੋਰ ਤਰ੍ਹਾਂ ਦੀ ਬਣਾਉਂਦੇ ਹਾਂ, ਆਪਾਂ ਜ਼ਿਆਦਾ ਕਰਾਰੀ ਖਾਂਦੇ ਹੈਗੇ, ਇਹ ਤਾਂ ਆਪਾਂ ਨੂੰ ਪਤਾ ਹੀ ਹੈ। ਤੈਂ ਉਹ ਗੱਲ ਕਹੀ ਹੋਊ, ਉਹਨੂੰ ਬੁਰੀ ਲੱਗ ਗਈ ਇਹੀ ਗੱਲ ਬਸ।
ਬਸ ਆਹੀ ਗੱਲ ਕਹੀ ਸੀ ਪੁੱਤ। ਕਿੱਥੇ ਆ ਜਸ਼ਨ?
ਜਸ਼ਨ ਤਾਂ ਅੰਦਰ ਹੀ ਬੈਠੀ ਹੈਗੀ। ਮੈਂ ਕਹਿ ਕੇ ਆਇਆ, ਮੈਂ ਕਿਹਾ ਜੇ ਤੈਨੂੰ ਬਾਹਲਾ ਉਹ ਲੱਗਦਾ ਮੈਂ ਮੰਮੀ ਨਾਲ ਗੱਲ ਕਰ ਲੈਂਦਾ ਗਾ, ਮੰਮੀ ਨਹੀਂ ਟੋਕੂਗੀ ਤੈਨੂੰ ਜੇ ਟੋਕ ਟਕਈਆ ਬੁਰਾ ਲੱਗਦਾ ਗਾ।
ਨਾ ਪੁੱਤ, ਮੈਂ ਕਿਉਂ ਟੋਕਣਾ, ਮੈਨੂੰ ਤਾਂ ਤੁਸੀਂ ਦੋਵੇਂ ਖੁਸ਼ ਚਾਹੀਦੇ ਆ।
ਲੈ, ਉਹ ਕਿੰਨਾ ਗਲਤ ਸੋਚੀ ਬੈਠੀ ਆ ਮੰਮੀ ਤੇਰੇ ਬਾਰੇ।
ਚੱਲ ਆ ਜਾ, ਗੱਲ ਕਰ ਲੈਂਦੇ ਉਹਦੇ ਨਾਲ।
ਬਸ ਕੋਈ ਗੱਲ ਨਹੀਂ ਮੰਮੀ ਜੀ, ਕੋਈ ਗੱਲ ਕਰਨ ਦੀ ਲੋੜ ਨਹੀਂ, ਮੈਨੂੰ ਸਭ ਸਮਝ ਆ ਗਈ ਹੈ।
ਜਸ਼ਨ ਪੁੱਤ, ਕੀ ਪਤਾ ਲੱਗ ਗਿਆ? ਅਸੀਂ ਤਾਂ ਵੈਸੇ ਹੀ ਗੱਲ ਕਰਦੇ ਸੀ, ਇਹ ਮੇਰੇ ਕੋਲ ਪੁੱਛਣ ਆਇਆ ਸੀ ਵੀ ਤੁਸੀਂ ਜਸ਼ਨ ਨੂੰ ਕੁਛ ਕਿਹਾ। ਪੁੱਤ ਮੇਰੇ ਦਿਲ 'ਚ ਤਾਂ ਇਹੋ ਜਿਹੀ ਕੋਈ ਵੀ ਨਹੀਂ ਗੱਲ ਜਿਹੜੀ ਤੂੰ ਸੋਚੀ ਬੈਠੀ ਐ।
ਉਹ ਮੰਮੀ ਜੀ, ਮੈਂ ਹੀ ਮੂਰਖ ਸੀ, ਤੁਹਾਡੀ ਗੱਲ ਨਹੀਂ ਸਮਝ ਪਾਈ। ਮੈਨੂੰ ਤਾਂ ਐਂ ਸੀ ਵੀ ਤੁਸੀਂ ਵੀ ਸਾਰੀਆਂ ਸੱਸਾਂ ਵਰਗੇ ਹੀ ਹੋ।
ਹੂੰ, ਉਹ ਜਸ਼ਨ, ਤੈਨੂੰ ਮੈਂ ਪਹਿਲੇ ਹੀ ਕਿਹਾ ਸੀ ਵੀ ਮੰਮੀ ਤਾਂ ਐ ਸੋਚ ਹੀ ਨਹੀਂ ਸਕਦੀ, ਨਾ ਹੀ ਮੰਮੀ ਟੌਂਟ ਮਾਰ ਸਕਦੀ ਆ। ਉਹ ਤਾਂ ਤੂੰ ਹੀ ਪਤਾ ਨਹੀਂ ਕਿਹੜੀ ਗੱਲ ਦਾ ਆਪਦੇ ਦਿਮਾਗ 'ਚ ਇਹ ਲੈ ਗਈ ਵੀ ਮੰਮੀ ਨੇ ਮੈਨੂੰ ਟੌਂਟ ਮਾਰਿਆ ਹੈਗਾ।
ਬਸ ਜਸ, ਮੇਰਾ ਦਿਮਾਗ ਹੀ ਘੁੰਮ ਗਿਆ ਸੀਗਾ।
ਪੁੱਤ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਮੈਨੇ ਮੇਰੀਆਂ ਕਿਹੜਾ ਪੰਜ ਸੱਤ ਨੂੰਹਾਂ ਨੇ, ਇੱਕੋ ਇੱਕ ਤਾਂ ਲਾ ਪਾ ਕੇ ਮੇਰੀ ਨੂੰਹ ਹੈ, ਤੇ ਮੈਂ ਉਹਨੂੰ ਕਿਉਂ ਟੌਂਟ ਮਾਰਨੇ ਨੇ?
ਮੰਮੀ ਜੀ, ਬਸ ਤੁਹਾਨੂੰ ਪਤਾ ਹੈ ਨਾ ਜਿਹੜਾ ਡਰ ਹੁੰਦਾ, ਜੇ ਤੁਸੀਂ ਮੇਰੇ ਨਾਲ ਪਹਿਲਾਂ ਹੀ ਪਿਆਰ ਨਾਲ ਗੱਲ ਕਰ ਲੈਂਦੇ, ਮੈਂ ਕੁਝ ਸੋਚਣਾ ਹੀ ਨਹੀਂ ਸੀ।
ਤੂੰ ਇਹ ਦੱਸ ਵੀ ਤੇਰਾ ਹੁਣ ਡਰ ਨਿਕਲ ਗਿਆ?
ਹਾਂਜੀ। ਮੰਮੀ, ਤੁਹਾਡਾ ਬਹੁਤ ਬਹੁਤ ਧੰਨਵਾਦ ਮੈਨੂੰ ਮਾਵਾਂ ਵਾਲਾ ਪਿਆਰ ਦੇਣ ਲਈ।
ਸੋ ਇਹ ਸੀ ਸਾਡੀ।
ਉਰੇ ਆ, ਪਹਿਲਾਂ ਤਾਂ ਤੂੰ ਉਂਗਲਾਂ ਲਾ ਕੇ ਗਈ ਸੀ ਮੰਮੀ ਜੀ, ਇਹ ਉਂਗਲਾਂ ਲਾ ਕੇ ਗਈ ਸੀ ਮੈਨੂੰ।
ਹਾਂ, ਆਟੇ ਦੀ ਚੁੰਡੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਇਸ ਵੀਡੀਓ 'ਚ ਇੱਕ ਛੋਟਾ ਜਿਹਾ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ। ਮੈਸੇਜ ਕੀ ਹੈ ਵੀ ਬਹੁਤ ਘਰਾਂ 'ਚ ਇਹ ਹੁੰਦਾਗਾ, ਮਿਸ ਅੰਡਰਸਟੈਂਡਿੰਗ ਕਾਰਨ ਨਾ ਬਹੁਤ ਵੱਡਾ ਵੱਡਾ ਕਲੇਸ਼ ਪੈ ਜਾਂਦਾ।
ਤੇ ਬਹੁਤ ਰਿਸ਼ਤੇ ਖਰਾਬ ਹੋ ਜਾਂਦੇ ਆ ਜਿਹੜੇ ਆਪਾਂ ਇੱਕ ਦੂਜੇ ਨੂੰ ਹਨਾ ਜੱਕ ਦੇ ਮਾਰੇ ਕਿਸੇ ਨਾਲ ਗੱਲਾਂ ਸ਼ੇਅਰ ਨਹੀਂ ਕਰਦੇ ਤੇ ਆਪਾਂ ਕਿਸੇ ਨਾਲ ਕੁਝ ਬੋਲਦੇ ਨਹੀਂ ਹੈਗੇ।
ਜਿਹੜੀਆਂ ਬਿਲਕੁਲ, ਅਸਲ 'ਚ ਕੀ ਹੁੰਦਾਗਾ ਵੀ ਜਿਹੜੀਆਂ ਨੂੰਹਾਂ ਨੇ ਉਹ ਖੁੱਲ੍ਹ ਕੇ ਸੱਸਾਂ ਨਾਲ ਗੱਲ ਨਹੀਂ ਕਰਦੀਆਂ, ਤੇ ਜਿਹੜੀਆਂ ਸੱਸਾਂ ਨੇ ਉਹ ਖੁੱਲ੍ਹ ਕੇ ਨੂੰਹਾਂ ਨਾਲ ਗੱਲ ਨਹੀਂ ਕਰਦੀਆਂ।
ਤੇ ਸਹੁਰੇ ਆਪਣੇ ਪੁੱਤਾਂ ਨਾਲ ਗੱਲ ਨਹੀਂ ਕਰਦੇ,
ਹਾਂ,
ਬਿਲਕੁਲ, ਪਰਿਵਾਰ 'ਚ ਜਿੰਨੇ ਵੀ ਮੈਂਬਰ ਹੁੰਦੇ ਨੇ, ਅਸਲ 'ਚ ਇੱਕ ਆਪਦਾ ਹੀ ਦਾ ਪਰਿਵਾਰ ਹੁੰਦਾ ਯਾਰ, ਜਿਹਦੇ ਨਾਲ ਆਪਾਂ ਖੁੱਲ੍ਹ ਕੇ ਕੋਈ ਵੀ ਗੱਲਬਾਤ ਕਰ ਸਕਦੇ ਆ ਬਿਨਾਂ ਕਿਸੇ ਲਿਮਟ ਤੋਂ। ਹਰ ਲਿਮਟ ਤੱਕ ਦੀ ਕੋਈ ਵੀ ਲਿਮਟ ਦੀ ਗੱਲ ਹੋਵੇ, ਆਪਾਂ ਆਪਣੇ ਪਰਿਵਾਰ 'ਚ ਹੀ ਕਰ ਸਕਦੇ ਹੈਗੇ। ਤਾਂ ਜੇ ਕੋਈ ਵੀ ਕਿਸੇ ਦੇ ਮਨ 'ਚ ਗੱਲ ਹੁੰਦੀ ਆ, ਖਾਸ ਕਰਕੇ ਆਪਣੇ ਪਰਿਵਾਰਕ ਮੈਂਬਰ ਦੇ ਪ੍ਰਤੀ, ਤਾਂ ਉਸੇ ਬੰਦੇ ਨਾਲ ਕਲੀਅਰ ਕਰੋ, ਨਾ ਕਿ ਦੂਜੇ ਬੰਦੇ ਨੂੰ ਗੱਲ ਦੱਸੋ ਵੀ ਉਹਨੇ ਮੈਨੂੰ ਐਂ ਕਰਤਾ, ਉਹਨੇ ਮੈਨੂੰ ਐਂ ਕਰਤਾ।
ਉਹ ਕਲੀਅਰ ਕਰ ਲਿਆ ਕਰੋ।
ਇਹਦੇ ਨਾਲ ਉਹ ਗੱਲ ਖਤਮ ਨਹੀਂ ਹੁੰਦੀ, ਸਗੋਂ ਵੱਧਦੀ ਹੈਗੀ।
ਲੋਕਾਂ ਦੀਆਂ ਪੰਚਾਇਤਾਂ ਇਕੱਠੀਆਂ ਕਰਨ ਨਾਲੋਂ ਆਪਦੇ ਘਰ ਦੀ ਪੰਚਾਇਤ ਇਕੱਠੀ ਕਰਿਆ ਕਰੋ ਤੇ ਚਾਰੇ ਪੰਜੇ ਜਾਣੇ ਬਹਿ ਕੇ ਸੋਲਵ ਆਊਟ ਕਰਿਆ ਕਰੋ ਗੱਲਾਂ ਨੂੰ।
ਸਾਰੀਆਂ ਸੱਸਾਂ ਮਾੜੀਆਂ ਨਹੀਂ ਹੁੰਦੀਆਂ,
ਹਰ ਹਰ ਇੱਕ ਤਿੰਨ ਚਾਰ ਵਾਰੀ ਆਏ ਹੱਥ ਕਰ ਲਏ ਹਰ ਇੱਕ।
ਅੱਜ ਮੈਂ ਚੰਗੀ ਆ।